ਨਮਸਕਾਰ, ਪ੍ਰੋਗਰਾਮ ਹੈਲੋ ਡਾਕਟਰ ਲੈ ਕੇ ਮੈਂ ਡਾਕਟਰ ਨਰੇਸ਼ ਬਾਠਲਾ ਅੱਜ ਫਿਰ ਤੁਹਾਡੇ ਸਾਰਿਆਂ ਦੇ ਰੂਬਰੂ ਹਾਂ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਦੋਸਤੋ, ਜਿਸ ਤਰ੍ਹਾਂ ਕਿ ਅੱਜਕੱਲ੍ਹ ਮੌਸਮ ਬਦਲ ਰਿਹਾ ਹੈ, ਬੜੀ ਤਪਦੀ ਗਰਮੀ ਤੋਂ ਬਾਅਦ ਥੋੜ੍ਹੀ ਜਿਹੀ ਬਾਰਿਸ਼ ਤੁਹਾਨੂੰ ਕਿੰਨੀ ਸਰੀਰ ਨੂੰ ਰਾਹਤ ਦਿੰਦੀ ਹੈ। ਜਿਹੜਾ ਬਦਲਦਾ ਮੌਸਮ ਹੈ ਆਪਣੇ ਆਪ ਵਿੱਚ ਚੰਗਾ ਵੀ ਲੱਗਦਾ ਹੈ, ਲੇਕਿਨ ਨਾਲ ਦੀ ਨਾਲ ਬਹੁਤ ਸਾਰੀਆਂ ਔਕੜਾਂ ਤੇ ਮੁਸ਼ਕਲਾਂ ਵੀ ਲੈ ਕੇ ਆਉਂਦਾ ਹੈ। ਕਈ ਵਾਰੀ ਕੁਝ ਬਿਮਾਰੀਆਂ ਵੀ ਨਾਲ ਲੈ ਕੇ ਆਉਂਦਾ ਹੈ, ਜਿਨ੍ਹਾਂ ਵਿੱਚੋਂ ਬੜੀ ਇੱਕ ਖਤਰਨਾਕ ਬਿਮਾਰੀ ਹੈ ਮੱਛਰਾਂ ਨਾਲ ਪੈਦਾ ਹੋਈ ਬਿਮਾਰੀ, ਡੇਂਗੂ ਦੀ ਬਿਮਾਰੀ। ਡੇਂਗੂ ਦਾ ਖਿਆਲ ਆਉਂਦੇ ਹੀ ਜ਼ਿਹਨ ਵਿੱਚ ਆਉਂਦਾ ਹੈ ਕਿ ਕਿਧਰੇ ਮੈਨੂੰ ਮੇਰੇ ਪਲੇਟਲੈਟ ਤਾਂ ਨਹੀਂ ਘਟ ਜਾਣਗੇ, ਜੇ ਮੇਰੇ ਸੈੱਲ ਘਟ ਗਏ ਤਾਂ ਕਿਧਰੇ ਮੇਰੀ ਮੌਤ ਤਾਂ ਨਹੀਂ ਹੋ ਜਾਏਗੀ, ਕਿਉਂਕਿ ਅਗਿਆਨਤਾ ਬਹੁਤ ਜ਼ਿਆਦਾ ਹੈ। ਇਸ ਬਿਮਾਰੀ ਬਾਰੇ ਬਹੁਤ ਵਹਿਮ ਭਰਮ ਵੀ ਜੁੜੇ ਹੋਏ ਹਨ ਤੇ ਇਲਾਜ ਪ੍ਰਣਾਲੀਆਂ ਬਾਰੇ ਵੀ ਬੜੇ ਵਹਿਮ ਭਰਮ ਜੁੜੇ ਹਨ, ਜਦ ਕਿ ਇਹ ਪੂਰਾ ਸਾਇੰਟੀਫਿਕਲੀ ਪ੍ਰੂਵ ਹੈ ਕਿ ਕਿਸ ਤਰ੍ਹਾਂ ਬਿਮਾਰੀ ਹੁੰਦੀ ਹੈ, ਕਿੱਦਾਂ ਠੀਕ ਹੁੰਦੀ ਹੈ, ਕਿੰਨੇ ਪਲੇਟਲੈਟ ਹੈ, ਕਿੰਨੇ ਪਲੇਟਲੈਟ ਤੇ ਕੀ ਹੋਣਾ। ਕਿਉਂਕਿ ਮੁਸ਼ਕਿਲ ਇੱਥੇ ਆਉਂਦੀ ਹੈ ਕਿ ਅਸੀਂ ਸਹੀ ਸਪੈਸ਼ਲਿਸਟ ਕੋਲੋਂ ਸਹੀ ਇਲਾਜ ਨਹੀਂ ਕਰਾਉਂਦੇ। ਅੱਜ ਅਸੀਂ ਡੇਂਗੂ ਦੀ ਬਿਮਾਰੀ ਬਾਰੇ ਵਿਸਤਾਰ ਨਾਲ ਗੱਲਬਾਤ ਕਰਾਂਗੇ। ਪਿਆਰੇ ਦਰਸ਼ਕੋ, ਕੱਲ੍ਹ ਨੈਸ਼ਨਲ ਡਾਕਟਰਸ ਡੇ ਸੀਗਾ। ਇਸ ਡਾਕਟਰਸ ਡੇ ਦੇ ਉੱਪਰ ਮੈਂ ਚਾਹੂੰਗਾ ਕਿ ਤੁਸੀਂ ਸਾਰੇ ਡਾਕਟਰਾਂ ਦਾ ਧੰਨਵਾਦ ਕਰੋ। ਜਿਹੜੇ ਡਾਕਟਰਸ, ਤੁਸੀਂ ਦੇਖੋ ਹਰ ਕਿਸੇ ਦੀ ਫੈਮਿਲੀ ਦੇ ਵਿੱਚ ਕੋਈ ਨਾ ਕੋਈ ਡਾਕਟਰਸ ਮੈਂਬਰ ਜ਼ਰੂਰ ਹੈ। ਤੁਸੀਂ ਉਹਦੀ ਅਣਥੱਕ ਮਿਹਨਤ ਦੇਖੋ, ਕਿੰਨਾ ਮੁਸ਼ਕਿਲ ਨਾਲ ਉਹ ਬਣਦਾ ਹੈ, ਤੇ ਉਹਦੀਆਂ ਡਿਊਟੀਆਂ ਦੇਖੋ ਕਿੰਨੇ ਮਤਲਬ ਡਿਫਿਕਲਟ ਡਿਊਟੀਆਂ ਦੇ ਵਿੱਚ, ਡਿਫਿਕਲਟ ਸਰਕਮਸਟੈਂਸ ਦੇ ਵਿੱਚ ਰਾਤਾਂ ਰਾਤਾਂ ਜਾਗ ਕੇ ਉਹ ਡਿਊਟੀਆਂ ਕਰਦੇ ਹਨ ਤੇ ਇੰਨੇ ਸਿੰਸੀਅਰ ਤਰੀਕੇ ਨਾਲ ਕਰਦੇ ਹਨ। ਤੁਸੀਂ ਕੋਈ ਵੀ ਦਵਾਈ ਲੈਣੀ ਹੈ ਤਾਂ ਡਾਕਟਰ ਤੇ ਵਿਸ਼ਵਾਸ ਕਰਕੇ ਲਓ ਕਿ ਤੁਹਾਡਾ ਡਾਕਟਰ ਸਭ ਤੋਂ ਬੈਸਟ ਹੈ। ਤੇ ਪ੍ਰੋਗਰਾਮ ਡੇਂਗੀ ਦੇ ਨਾਲ ਅਸੀਂ ਵਿਸਤਾਰ ਨਾਲ ਗੱਲਬਾਤ ਕਰਾਂਗੇ। ਇਸ ਵਿਸ਼ੇ ਤੇ ਵਧੇਰੀ ਜਾਣਕਾਰੀ ਦੇਣ ਲਈ ਅਸੀਂ ਆਪਣੇ ਸਟੂਡੀਓ ਵਿੱਚ ਸੱਦਾ ਦਿੱਤਾ ਹੈ ਡਾਕਟਰ ਰਾਜੀਵ ਅਰੋੜਾ ਨੂੰ। ਤੇ ਡਾਕਟਰ ਰਾਜੀਵ ਅਰੋੜਾ ਇੱਕ ਸੀਨੀਅਰ ਫਿਜ਼ੀਸ਼ੀਅਨ ਹਨ, ਐਮ ਡੀ ਫਿਜ਼ੀਓਲੋਜੀ ਹਨ, Director Principal Punjab Institute of Medical Sciences ਵਿੱਚ ਹਨ। ਤੇ ਡਾਕਟਰ ਸਾਹਿਬ, ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ।
Thank you sir.
ਮੈਂ ਚਾਹੂੰਗਾ ਡਾਕਟਰ ਸਾਹਿਬ, ਪਹਿਲਾਂ ਸਾਡੇ ਦਰਸ਼ਕਾਂ ਨੂੰ ਤੁਸੀਂ ਜਿਹੜਾ ਨੈਸ਼ਨਲ ਡਾਕਟਰਸ ਡੇ ਕੱਲ੍ਹ ਗਿਆ ਹੈ ਉਹਦੇ ਬਾਰੇ ਕੁਝ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਸਰ, ਅਸੀਂ ਨੈਸ਼ਨਲ ਡਾਕਟਰਸ ਡੇ ਮਨਾਉਂਦੇ ਹਾਂ। ਸਾਡੇ ਇੱਕ ਮਸ਼ਹੂਰ ਡਾਕਟਰ ਰਹੇ ਜਿਨ੍ਹਾਂ ਨੇ ਬੜੀ ਸੇਵਾ ਦਿੱਤੀ, ਡਾਕਟਰ ਬੀ ਸੀ ਰੋਏ, ਉਹਨਾਂ ਦੀ ਯਾਦ ਦੇ ਵਿੱਚ ਅਸੀਂ ਮਨਾਉਂਦੇ ਹਾਂ ਔਰ ਅਸੀਂ ਯਾਦ ਕਰਦੇ ਹਾਂ ਆਪਣੀ ਮੈਡੀਕਲ ਕਮਿਊਨਿਟੀ ਨੂੰ ਜਿਹੜੀ ਦਿਨ ਰਾਤ ਕੋਸ਼ਿਸ਼ ਕਰਦੀ ਹੈ ਸਾਡੀ ਸਿਟੀਜ਼ਨਸ ਦਾ ਸਿਹਤ ਠੀਕ ਰੱਖਣ ਲਈ।
ਜੀ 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 ਹਾਂਜੀ ਹਾਂਜੀ
ਤੇ ਅਸੀਂ thanks ਕਰਨਾ ਚਾਹਾਂਗੇ ਸਾਡੇ ਡਾਕਟਰਸ ਤੇ ਮੈਡੀਕਲ ਸਟਾਫ ਦਾ, ਸਾਰਿਆਂ ਦਾ ਅੱਜ ਦੇ ਦਿਨ।
ਹਾਂਜੀ ਜੀ ਜੀ ਬਹੁਤ ਅੱਛਾ ਸੰਦੇਸ਼ ਦਿੱਤਾ ਡਾਕਟਰ ਸਾਹਿਬ।
ਜੀ।
ਡਾਕਟਰ ਸਾਹਿਬ, ਆਪਾਂ ਹੁਣ ਗੱਲਬਾਤ ਕਰਦੇ ਹਾਂ ਡੇਂਗੀ ਬੁਖਾਰ ਬਾਰੇ। ਡਾਕਟਰ ਸਾਹਿਬ, ਜਿਹੜਾ ਡੇਂਗੂ ਬੁਖਾਰ ਹੈ, ਇਹ ਦੂਸਰੇ ਬੁਖਾਰ ਜਿਹੜੇ ਆਮ ਹੁੰਦੇ ਹਨ ਉਹਨਾਂ ਤੋਂ ਕਿਸ ਤਰ੍ਹਾਂ ਭਿੰਨ ਹੈ?
ਦੂਸਰੇ ਬੁਖਾਰਾਂ ਵਰਗਾ ਬੁਖਾਰ ਹੈ, ਬਟ ਇਹਦੇ 'ਚ ਥੋੜ੍ਹਾ ਫਰਕ ਇਹ ਹੈਗਾ ਕਿ ਇੱਕ ਵਾਇਰਲ ਇਨਫੈਕਸ਼ਨ ਹੈ ਜਿਹੜਾ ਕਿ ਮੱਛਰ ਸਪਰੈਡ ਕਰਦਾ, ਜਿਸ ਮੱਛਰ ਨੂੰ ਅਸੀਂ ਕਹਿੰਦੇ ਏਡੀਜ਼ ਮੋਸਕੀਟੋ।
ਜੀ ਜੀ ਜੀ।
ਅੱਛਾ, ਇਹ ਜਿਹੜਾ ਹੈਗਾ ਵਾਇਰਸ, ਚਾਰ ਸਬ ਸਬ ਟਾਈਪਸ ਹੈਗੀਆਂ ਦੀ, D N V one two three four, ਤੇ ਅਲੱਗ-ਅਲੱਗ ਸਬ ਟਾਈਪਸ ਹੈਗੀਆਂ, ਤੇ ਇਸ ਕਰਕੇ ਇਹਨੂੰ ਵੈਕਸੀਨ ਬਣਾਉਣੀ ਵੀ ਦੀ ਬੜੀ ਮੁਸ਼ਕਿਲ ਹੈ।
ਜੀ, ਹਾਂਜੀ
ਇਹਦੇ 'ਚ ਫਰਕ ਇਹ ਹੈਗਾ ਕਿ ਬੁਖਾਰ ਤਾਂ ਹੁੰਦਾ ਹੀ ਹੈ, ਇਹਦੇ ਨਾਲ ਵੋਮਿਟਿੰਗ ਹੁੰਦੀਆਂ, ਸਿਰ 'ਚ ਦਰਦ ਹੁੰਦਾ, ਅੱਖਾਂ ਦੇ ਪਿੱਛੇ ਦਰਦ ਹੁੰਦਾ ਬਹੁਤ, ਔਰ ਇਹਨੂੰ ਹੱਡੀ ਤੋੜ ਬੁਖਾਰ ਵੀ ਕਹਿੰਦੇ ਆ, ਹੱਡੀਆਂ 'ਚ ਦਰਦ ਹੁੰਦਾ, ਉਲਟੀਆਂ ਆਉਂਦੀਆਂ, ਮਸਲਸ 'ਚ ਦਰਦ ਹੁੰਦਾ, ਮਾਸਪੇਸ਼ੀਆਂ 'ਚ, ਜੋੜਾਂ 'ਚ ਦਰਦ ਹੁੰਦਾ।
ਜੀ ਜੀ ਬਿਲਕੁਲ ਬਿਲਕੁਲ ਹਾਂ,
ਫਿਰ ਉਸ ਤੋਂ ਬਾਅਦ ਜੇ ਡੇਂਗੂ ਦਾ ਇੱਕ ਸਿੰਪਟਮਸ ਹੈਗੇ ਆ ਜਿਹੜੇ ਉਸ ਤੋਂ ਇਲਾਵਾ।
ਮਤਲਬ ਇਹ ਖਾਸ ਤੌਰ ਤੇ ਲੱਛਣ ਹੈ ਬੁਖਾਰ ਹੈ ਤੇ ਸਰੀਰ ਟੁੱਟਦਾ ਹੈ, ਜਿਹੜਾ ਭੁੱਖ ਨਹੀਂ ਲੱਗਦੀ, ਉਲਟੀਆਂ ਆਉਂਦੀਆਂ ਜਾਂ ਪੇਟ ਦਰਦ ਕਰਦਾ ਹੈ, ਤੇ ਹਾਈ ਗ੍ਰੇਡ ਫੀਵਰ ਹੁੰਦਾ ਹੈ ਬਸ।
ਜੀ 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 ਹਾਂਜੀ ਸਰ, ਹਾਈ ਗ੍ਰੇਡ ਫੀਵਰ ਹੁੰਦਾ ਔਰ ਸ਼ੁਰੂਆਤ 'ਚ ਹਾਈ ਗ੍ਰੇਡ ਹੁੰਦਾ ਤੇ ਚਾਰ ਪੰਜ ਦਿਨ ਇਹ ਰਹਿੰਦਾ।
ਹਾਂਜੀ ਹਾਂਜੀ ਜੀ,
ਤੇ ਜਿਹੜਾ ਹਾਈ ਗ੍ਰੇਡ ਫੀਵਰ 'ਚ ਅਸੀਂ ਇੱਕ ਧਿਆਨ ਰੱਖਣਾ ਹੈ ਕਿ ਅਸੀਂ ਪੈਰਾਸੀਟਾਮੋਲ ਵਰਗੀ ਦਵਾਈ ਲੈ ਸਕਦੇ ਹਾਂ, ਜਿੱਦਾਂ ਮੈਡੀਸਨ।
ਮਤਲਬ ਦਵਾਈਆਂ ਦਾ ਖਾਸ ਧਿਆਨ ਰੱਖਣਾ, ਮਤਲਬ ਪੈਰਾਸੀਟਾਮੋਲ ਤੋਂ ਇਲਾਵਾ।
ਹਾਂ, ਅਤੇ ਪੈਰਾਸੀਟਾਮੋਲ ਤੋਂ ਇਲਾਵਾ ਬੁਖਾਰ ਦੂਰ ਕਰਨ ਲਈ ਅਸੀਂ ਜਿਸ ਤਰ੍ਹਾਂ ਐਸਪਰਿਨ ਵਗੈਰਾ ਅਸੀਂ ਨਹੀਂ ਲੈ ਸਕਦੇ ਕਿਉਂਕਿ ਉਹ ਪਲੇਟਲੇਟ ਨੂੰ ਨੁਕਸਾਨ ਕਰਦੀਆਂ।
ਚਲੋ, ਇਹ ਡਾਕਟਰ ਸਾਹਿਬ ਆਪਾਂ ਵਿਸਤਾਰ ਨਾਲ ਦਵਾਈ ਬਾਰੇ ਤੁਹਾਨੂੰ ਟ੍ਰੀਟਮੈਂਟ ਬਾਰੇ ਪੁੱਛਾਂਗੇ।
ਹਾਂਜੀ ਜੀ ਜੀ
ਡਾਕਟਰ ਸਾਹਿਬ, ਜਿਹੜਾ ਮੱਛਰ ਦੇ ਕੱਟਣ ਨਾਲ ਕਿੱਦਾਂ ਹੁੰਦਾ ਹੈ, ਸਾਈਕਲ ਕੀ ਹੈ? ਤੁਸੀਂ ਫਿਜ਼ੀਓਲੋਜੀ ਦੇ ਮਾਸਟਰ ਹੋ, ਤੇ ਇਹ ਕਿਸ ਤਰ੍ਹਾਂ ਮੱਛਰ ਨਾਲ ਕੱਟ ਕੇ ਇੱਕ ਮੱਛਰ ਤੋਂ ਦੂਸਰੇ ਬੰਦੇ ਕਿੱਦਾਂ ਆਉਂਦਾ ਹੈ?
ਜੀ ਜੀ ਸਰ। ਇੱਕ ਜੀ ਜੀ ਸਰ, ਇੱਕ ਪੇਸ਼ੈਂਟ ਹੈ, ਪੇਸ਼ੈਂਟ ਨੂੰ ਡੇਂਗੂ ਹੋਇਆ ਹੋਇਆ ਤੇ ਮੱਛਰ ਉਹਨੂੰ ਕੱਟਦਾ ਤੇ ਜਿਹੜਾ ਵਾਇਰਸ ਹੈ ਉਹ ਮੱਛਰ ਦੇ ਅੰਦਰ ਚਲਾ ਜਾਂਦਾ।
ਜੀ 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 ਜੀ
ਉਹ ਹੁਣ ਮੱਛਰ ਦੇ ਵਿੱਚ ਸਾਈਕਲ ਇਹਦਾ ਕੰਪਲੀਟ ਹੁੰਦਾ।
ਮਤਲਬ ਵਾਇਰਸ ਉਹਦੇ ਵਿੱਚ ਪਲਦਾ ਹੈ ਮੱਛਰ ਦੇ ਅੰਦਰ।
ਹਾਂਜੀ, ਤੇ ਮੱਛਰ ਦੇ ਅੰਦਰ ਪਲਦਾ ਤੇ ਇਸ ਵਾਇਰਸ ਨੂੰ ਲੈ ਕੇ ਉਹ ਇੱਕ ਨਵੇਂ ਜਿਹੜਾ ਹੈਲਦੀ ਇੰਡੀਵਿਜੂਅਲ ਹੈ ਉਹਨੂੰ ਕੱਟ ਲੈਂਦਾ।
ਹਾਂਜੀ ਹਾਂਜੀ
ਜਦੋਂ ਇੱਕ ਹੈਲਦੀ ਇਨਸਾਨ ਨੂੰ ਕੱਟਦਾ ਤਾਂ ਉਹਦੇ ਵਿੱਚ ਰਿਲੀਜ਼ ਕਰਦਾ ਹੈ ਵਾਇਰਸ, ਤਾਂ ਉਸ ਨੂੰ ਵੀ ਇਨਫੈਕਸ਼ਨ ਹੋ ਜਾਂਦਾ।
ਹਾਂਜੀ ਜੀ ਅੱਛਾ, ਉਹ ਫਿਰ ਵਾਇਰਸ ਆਦਮੀ ਦੇ ਅੰਦਰ ਪਲਣ ਲੱਗ ਜਾਂਦਾ ਹੈ।
ਜੀ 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 ਜੀ
ਇਹਦਾ ਮਤਲਬ ਮੈਂ ਤਾਂ ਚਾਹੂੰਗਾ ਕਿ ਦਰਸ਼ਕਾਂ ਨੂੰ ਆਪਾਂ ਇਹ ਦੱਸੀਏ ਕਿ ਇਹ ਆਦਮੀ ਤੋਂ ਆਦਮੀ ਨਹੀਂ ਫੈਲਦਾ।
ਜਦੋਂ ਹਾਂਜੀ ਮੱਛਰ ਨਾਲ ਹੀ ਫੈਲਦਾ।
ਡਾਇਰੈਕਟ, ਜੀ ਜੀ, ਡਾਇ ਹਾਂ, ਮੱਛਰ ਨਾਲ ਹੀ ਫੈਲੇਗਾ।
ਹਾਂਜੀ
ਅਤੇ ਉਹਦੇ 'ਚ ਇਹ ਹੈਗਾ ਕਿ ਸਾਨੂੰ ਜੇ ਮੱਛਰ ਨੂੰ ਅਸੀਂ ਪੈਦਾ ਹੋਣ ਤੋਂ ਰੋਕ ਦਈਏ ਜਾਂ ਕੱਟਣ ਤੋਂ ਰੋਕ ਦਈਏ ਤਾਂ ਅਸੀਂ ਇਹਦਾ ਕੰਮ ਰੋਕ ਸਕਦੇ ਹਾਂ।
ਹਾਂਜੀ, ਬੜੇ ਵੱਡੀ ਪ੍ਰੀਵੈਂਸ਼ਨ, ਮਤਲਬ ਇਹ ਐਕਚੁਅਲੀ ਪ੍ਰੀਵੈਂਸ਼ਨ ਦਾ ਬੜਾ ਵੱਡਾ ਇੱਕ ਇਲਾਜ ਹੈ।
ਜੀ ਜੀ
ਇਹ ਡਾਕਟਰ ਸਾਹਿਬ, ਮੱਛਰ ਕੀ ਖਾਸ ਕਿਸਮ ਦਾ ਮੱਛਰ ਹੁੰਦਾ ਹੈ?
ਜੀ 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 ਇਹ ਏਡੀਜ਼ ਮੋਸਕੀਟੋ ਹੈਗਾ ਅਤੇ ਇਹ ਸਵੇਰੇ ਅਤੇ ਸ਼ਾਮ ਨੂੰ ਐਕਟਿਵ ਜ਼ਿਆਦਾ ਹੁੰਦਾ।
ਹਾਂਜੀ,
ਸਵੇਰੇ, ਹਾਂ, ਦਿਨ ਚੜ੍ਹਦੇ ਜਾਂ ਦਿਨ ਡੁੱਬਣ ਦੇ ਟਾਈਮ 'ਤੇ ਜ਼ਿਆਦਾ ਐਕਟਿਵ ਹੁੰਦਾ, ਕੱਟਦਾ, ਹਾਂਜੀ।
ਮਤਲਬ ਦਿਨ ਦੇ ਟਾਈਮ ਜਦੋਂ, ਹਾਂਜੀ, ਐਕਟਿਵ ਮਤਲਬ ਕੱਟਦਾ ਉਦੋਂ ਹੀ ਹੈ ਜੀ।
ਅਤੇ ਜੇ ਸਪੋਜ਼ ਅਸੀਂ ਕੋਈ ਕੱਪੜੇ ਇੱਦਾਂ ਦੇ ਪਾਏ ਆ ਜਿੱਦਾਂ ਜਿਹੜੀਆਂ ਸਾਡੀਆਂ ਲੈਗਸ ਅਤੇ ਆਰਮਸ ਐਕਸਪੋਜ਼ਡ ਹੈ, ਜਿੱਦਾਂ ਗਰਮੀਆਂ 'ਚ ਅਸੀਂ ਇਸ ਤਰ੍ਹਾਂ ਦੇ ਕੱਪੜੇ ਪਾਉਂਦੇ ਹਾਂ।
ਹਾਂ, ਜਿਹਦਾ ਸਰੀਰ ਤੇ ਓਪਨ ਹੈ, ਹਾਂਜੀ, ਹਾਫ ਸਲੀਵ ਸ਼ਰਟਸ ਹੈ ਜਾਂ ਨਿੱਕਰਸ ਹੈ
ਜੀ ਜੀ ਅਤੇ ਹਾਂਜੀ, ਜੀ ਜੀ ਅਤੇ ਉਹ ਫੇਵਰੇਟ ਸਾਈਟ ਹੈ ਉਹ ਮੱਛਰ ਦੇ ਕੱਟਣ ਦੇ।
ਜੀ।
ਅਤੇ ਜੇ ਸਪੋਜ਼ ਸਾਡੇ ਘਰ 'ਚ ਕੋਈ ਪੇਸ਼ੈਂਟ ਹੈਗਾ ਅਤੇ ਉਹਨੂੰ ਡੇਂਗੀ ਫੀਵਰ ਹੈ, ਅਤੇ ਜਿਹੜੇ ਸਾਡੇ ਮੱਛਰ ਘੁੰਮ ਰਹੇ ਆ, ਆਲ ਆਫ them ਤੇ ਉਹ ਸਾਰੇ ਇਨਫੈਕਸ਼ਨ ਹੋ ਜਾਏਗਾ ਉਹਨਾਂ ਨੂੰ।
ਹਾਂਜੀ ਹਾਂਜੀ, ਹਾਂ, ਮਤਲਬ ਮੱਛਰ ਜਦੋਂ ਉਹ ਆਦਮੀ ਨੂੰ ਕੱਟਣਗੇ, ਉਹ ਅੱਗੋਂ ਹੋਰ ਫੀਵਰ ਲੈ ਕੇ ਦੂਸਰੇ ਆਦਮੀ ਨੂੰ ਕੱਟ ਦੇਣਗੇ।
ਹਾਂਜੀ, ਦੂਸਰੇ ਨੂੰ ਸਪਰੈਡ ਕਰਨਗੇ।
ਹਾਂ, ਸੋ ਬੇਸਿਕਲੀ ਇਹ ਮੱਛਰ ਤੋਂ ਹੀ ਫੈਲਦਾ ਤੇ ਵਾਇਰਲ ਬਿਮਾਰੀ ਹੈ।
ਜੀ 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 ਔਰ
ਜਿਹੜੀ ਵਾਇਰਲ ਬਿਮਾਰੀ ਹੈ, ਇਹਦਾ ਮਤਲਬ ਆਪਣੇ ਆਪ ਹੀ ਇਲਾਜ ਹੁੰਦਾ ਉਹਦਾ ਆਪਣੇ ਆਪ ਸੇ ਨਾ,
ਦੇਖੋ, ਵਾਇਰਲ ਵਾਇਰਲ ਬਿਮਾਰੀ ਡਾਇਰੈਕਟਲੀ ਵੀ ਫੈਲ ਸਕਦੀ, ਪਰ ਇਹ ਵਾਇਰਲ ਬਿਮਾਰੀ ਹੈ ਜਿਹਦੇ 'ਚ ਉਹਨੂੰ ਇੱਕ ਵੈਕਟਰ ਚਾਹੀਦਾ ਔਰ ਉਹ ਹੈ ਮੱਛਰ। ਉਸ ਹਾਂਜੀ, ਸਿਸਟਮ ਚਾਹੀਦਾ।
ਮਤਲਬ ਇੱਕ ਵਿਕ ਵਿਕ ਵਿੱਚ ਸਿਸਟਮ ਚਾਹੀਦਾ ਹੈ। ਮੱਛਰ ਮੱਛਰ ਖਤਮ ਤੇ ਬੁਖਾਰ ਨਹੀਂ ਹੋਏਗਾ।
ਹਾਂਜੀ ਹਾਂਜੀ ਵਾਇਰਸ ਟਰਾਂਸਪੋਰਟ ਕਰਦਾ ਹੈਗਾ ਮੱਛਰ।
ਹਾਂਜੀ
ਔਰ ਤੁਸੀਂ ਹੁਣੇ ਕਿਹਾ ਕਿ ਬਾਰਿਸ਼ ਦਾ ਬੜਾ ਵਧੀਆ ਮੌਸਮ ਆ ਗਿਆ ਹੈ ਨਾ, ਅਤੇ ਟੈਂਪਰੇਚਰ ਵੀ ਘੱਟ ਗਿਆ, ਬਟ ਹੁਣ ਉਹਦੇ ਨਾਲ ਉਹ ਇੱਕ ਇੱਕ ਪ੍ਰੋਬਲਮ ਵੀ ਲੈ ਕੇ ਆ ਰਿਹਾ, ਬਿਮਾਰੀ ਵੀ ਲੈ ਕੇ ਆ ਰਿਹਾ, ਉਹ ਹੈਗਾ ਸਾਡਾ ਡੇਂਗੀ ਫੀਵਰ।
ਹਾਂਜੀ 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 ਹਾਂਜੀ, ਨਵੀਂ, ਹਾਂਜੀ ਹਾਂਜੀ,
ਹੁਣ ਅਸੀਂ ਦੇਖਦੇ ਹਾਂ ਕਿ ਅਸੀਂ ਡੈਜ਼ਰਟ ਕੂਲਰ ਸਾਡੇ ਹੁੰਦੇ ਮਕਾਨਾਂ ਦੇ ਵਿੱਚ।
ਮਤਲਬ ਜਿੱਥੇ ਪਾਣੀ ਖੜਾ ਰਹਿੰਦਾ।
ਜੀ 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 ਬਾਥਰੂਮ ਦੇ ਵਿੱਚ ਪਾਣੀ ਭਰਿਆ ਹੁੰਦਾ ਜਿਹੜਾ ਹੈਗਾ ਬਕਟ ਦੇ ਵਿੱਚ, ਮਗਸ ਦੇ ਵਿੱਚ, ਅਤੇ ਅਸੀਂ ਉਹਨੂੰ ਖੁੱਲ੍ਹਾ ਛੱਡ ਦਿੰਦੇ ਹਾਂ, ਅਸੀਂ ਨਹੀਂ ਕਵਰ ਕਰਦੇ।
ਹਾਂਜੀ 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 ਹਾਂਜੀ, ਹਾਂ, ਕਿਧਰੇ ਵੀ ਗਮਲਿਆਂ 'ਚ ਵੀ ਪਾਣੀ, ਜਿੱਥੇ ਵੀ ਪਾਣੀ ਖੜਾ ਹੈ।
ਅਤੇ ਹਾਂਜੀ ਜੀ, ਅਤੇ ਇਸ ਮੱਛਰ ਦੀ ਇੱਕ ਆਦਤ ਹੈ ਕਿ ਉਹਨੂੰ ਸਾਫ਼ ਪਾਣੀ ਚਾਹੀਦਾ ਪਨਪਣ ਲਈ, ਅਤੇ ਉਹ ਸਾਫ਼ ਪਾਣੀ 'ਚ ਆਪਣੇ ਜੀ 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 ਹਾਂਜੀ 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 ਅਤੇ ਜੀ ਕੱਟਦਾ ਵੀ ਡੇ ਟਾਈਮ, ਹਾਂਜੀ ਹਾਂ ਹਾਂਜੀ ਜੀ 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 ਔਰ ਫਿਰ ਸਾਡੀ ਇਹ ਡਿਊਟੀ ਬਣਦੀ ਹੈ ਵੀ ਜਿੱਥੇ ਅਸੀਂ ਦੇਖੀਏ ਜਿਹੜਾ ਸਪੋਜ਼ ਕੋਕੋਨਟ ਸ਼ੈੱਲ ਹੈ ਜਾਂ ਕੋਈ ਪੁ- ਪੁਰਾਣੀ ਬੋਟਲਸ ਹੈ ਉਹ ਪਈਆਂ ਹੋਈਆਂ ਅਤੇ ਪੁਰਾਣੇ ਟਾਇਰ ਹੈ, ਤੁਸੀਂ ਜਾ ਕੇ ਅਗਰ ਦੇਖੋ ਤਾਂ ਉਹਦੇ 'ਚ ਤੁਹਾਨੂੰ ਦੇਖੋਗੇ ਹਜ਼ਾਰਾਂ ਮੱਛਰ ਉੱਥੇ ਪੈਦਾ ਐਗਸ ਲੇ ਕਰਦਾ, ਫੀਮੇਲ ਜਿਹੜਾ ਮੋਸਕੀਟੋ ਹੈ, ਅਤੇ ਹਜ਼ਾਰਾਂ ਲਾਰਵਾ ਪੈਦਾ ਹੋ ਜਾਂਦੇ ਅਤੇ ਉਹ ਸਪਰੈਡ ਕਰਦੇ ਆ।
ਹਾਂਜੀ ਜੀ, ਬੜਾ ਖਾਸ ਕਿਸਮ ਦਾ ਮੱਛਰ ਹੈ ਨਾ, ਪਾਣੀ ਵੀ ਸਾਫ਼ ਚਾਹੀਦਾ ਇਹਨੂੰ, ਸ਼ਕਲ ਵੀ ਇਹਦੀ ਦੂਸਰੀ ਹੈ, ਲਾਈਨਾਂ ਵਾਲੀ, ਹਾਂਜੀ, ਸਾਈਜ਼ ਵੀ ਬੜਾ ਹੈ ਤੇ ਕੱਟਦਾ ਵੀ ਡੇ ਟਾਈਮ ਹੈ, ਮਤਲਬ ਜਿੱਦਾਂ ਸੌਂਦਾ ਰਾਤ ਨੂੰ ਹੈ। ਹਾਂਜੀ ਜੀ, ਪੁਰਾਣੇ ਟਾਇਰ ਕਈਆਂ ਦੇ ਘਰ ਪਏ ਆ। ਹਾਂਜੀ ਹਾਂਜੀ ਹਾਂਜੀ, ਅੱਛਾ,
ਅਤੇ ਇੱਕ ਗਲਤੀ ਕੀਤੀ ਹੋਈ ਉਹ ਪੂਰੇ ਇੱਕ ਐਨਵਾਇਰਮੈਂਟ ਨੂੰ ਖਰਾਬ ਕਰ ਦਿੰਦੀ ਹੈ।
ਘਰਾਂ ਦੀ ਟੈਂਕੀਆਂ ਵੀ ਡਾਕਟਰ ਸਾਹਿਬ ਕਈ ਵਾਰੀ ਖਾਲੀ ਓਪਨ ਪਈਆਂ ਹੁੰਦੀਆਂ ਨਾ, ਢੱਕਣ ਨਹੀਂ ਜਿਨ੍ਹਾਂ ਦੇ ਪਿਆ ਹੁੰਦਾ, ਉਹਨਾਂ ਦੇ ਅੰਦਰ ਵੀ ਮੱਛਰ ਦਾ,
ਜੀ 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 ਬਿਲਕੁਲ ਬਿਲਕੁਲ। ਟੈਂਕੀਆਂ 'ਚੋਂ ਪਾਣੀ ਲੀਕ ਕਰ ਰਿਹਾ ਹੁੰਦਾ, ਉਹ ਇਕੱਠਾ ਹੋ ਜਾਂਦਾ ਛੱਤ ਦੇ ਉੱਤੇ ਅਤੇ ਉਹ ਵਾਟਰ ਪਡਲਸ ਦੇ ਵਿੱਚ ਉਹ ਪੈਦਾ ਹੋ ਜਾਂਦਾ ਮੱਛਰ।
ਹਾਂਜੀ, ਉਹ ਇਕੱਠਾ ਹੋ ਜਾਂਦਾ
ਅਤੇ ਹਾਂਜੀ,
ਜੀ। ਕਿਉਂਕਿ ਇਹ ਤਾਂ ਛੋਟੀ ਜਿਹੀ ਕਟੋਰੀ ਦੇ ਵਿੱਚ ਵੀ ਪਾਣੀ ਪਿਆ, ਜੇ ਕਿਚਨ 'ਚ ਪਿਆ, ਉਸ 'ਚ ਵੀ ਮੱਛਰ ਇਹ ਪੈਦਾ ਹੋ ਜਾਣਾ ਤੇ ਲਾਰਵਾ।
ਬਿਲਕੁਲ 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 ਬਿਲਕੁਲ।
ਹਾਂਜੀ ਹਾਂਜੀ।
ਅਤੇ
ਤੇ ਡਾਕਟਰ ਸਾਹਿਬ, ਹੁਣ ਆਪਾਂ ਮੱਛਰ ਬਾਰੇ ਪੁੱਛਦੇ ਹਾਂ, ਫਿਰ ਮੱਛਰ ਦਾ ਬਚਾਅ ਕਿਸ ਤਰ੍ਹਾਂ? ਮਤਲਬ ਸਪੋਜ਼ ਜੇ ਘਰ 'ਚ ਮੱਛਰ ਹੁਣ ਆਏਗਾ ਤਾਂ ਸਹੀ ਜੇ ਦੇਖਿਆ ਜਾਏ, ਕਿਉਂਕਿ ਪਾਣੀ ਖੜਾ ਰਹਿਣਾ ਜਾਂ ਉਹ ਹੋਣਾ, ਆਪਣੀਆਂ ਸੜਕਾਂ ਵੀ ਇੱਦਾਂ ਦੀਆਂ, ਉਹਨਾਂ ਸੈਨੀਟਰੀ ਸਿਸਟਮ ਵੀ ਨਹੀਂ ਹੈ, ਕਿਤੇ ਕਿਤੇ ਖੜਾ ਰਹਿੰਦਾ।
ਹੂੰ ਹੂੰ ਬਿਲਕੁਲ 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 ਬਿਲਕੁਲ।
ਜੇ ਮੱਛਰ ਆ ਹੀ ਜਾਂਦਾ ਫਿਰ ਕੀ ਬਚਾਅ ਹੈਗਾ? ਇੱਕ ਆਮ ਬੰਦਾ ਕੀ ਕਰੇ ਜੇ ਮੱਛਰ?
ਸਰ, ਪਹਿਲੇ ਤਾਂ ਜਿਹੜਾ ਹਾਊਸ ਦੀ ਕੰਸਟਰਕਸ਼ਨ ਹੈ, ਜਾਲੀਆਂ ਦੇ ਜਾਲੀ ਦੇ ਦਰਵਾਜ਼ੇ ਹੈ, ਮੋਸਕੀਟੋ ਨੈਟਿੰਗ ਲੱਗੀ ਹੋਈ ਹੈ ਘਰਾਂ ਦੇ ਵਿੱਚ, ਤੁਸੀਂ ਖਿੜਕੀ ਖੋਲ੍ਹਦੇ ਵੀ ਹੋ ਤਾਂ ਮੱਛਰ ਅੰਦਰ ਨਹੀਂ ਆ ਸਕਦਾ।
ਹਾਂਜੀ। ਹਾਂਜੀ ਹਾਂਜੀ।
ਫਿਰ ਉਸ ਤੋਂ ਬਾਅਦ ਸਾਡੇ ਕੋਲੋਂ ਜਿਹੜੇ ਇਸ ਤਰ੍ਹਾਂ ਦੇ ਡਿਵਾਈਸਿਸ ਹੈ ਜਿਹੜੇ ਕਿ ਕੈਮੀਕਲ ਰਿਲੀਜ਼ ਕਰਦੇ ਆ ਅਤੇ ਉਹ ਕੈਮੀਕਲਸ ਨਾਲ ਮੱਛਰ ਮਰ ਜਾਂਦਾ।
ਹਾਂਜੀ।
ਤੁਸੀਂ ਮਾਰਕੀਟ 'ਚ ਤੁਹਾਨੂੰ ਪਤਾ ਹੈ ਸਾਰੇ ਅਵੇਲੇਬਲ ਹੈ।
ਹਾਂਜੀ ਹਾਂਜੀ ਕੋਈ ਹਾਂਜੀ ਕੈਮਰਾ
ਅਤੇ ਫਿਰ ਉਸ ਤੋਂ ਬਾਅਦ ਪਰਸਨਲ ਪ੍ਰੋਟੈਕਸ਼ਨ ਲਈ ਤੁਸੀਂ ਮੋਸਕੀਟੋ ਰਿਪੈਲੈਂਟਸ ਲਾ ਸਕਦੇ ਹੋ ਅਤੇ ਇੱਦਾਂ ਦੀ ਇੱਦਾਂ ਚੀਜ਼ਾਂ ਨਾਲ ਤੁਸੀਂ ਆਪਣੀ ਪ੍ਰੀਵੈਂਸ਼ਨ ਕਰ ਸਕਦੇ ਹੋ ਮੋਸਕੀਟੋ ਬਾਈਟ ਦੀ।
ਹਾਂਜੀ ਹਾਂਜੀ
ਅਤੇ ਜੇ ਜੇ ਛੋਟਾ ਬੱਚਾ ਹੈ, ਉਹਨੂੰ ਤੁਸੀਂ ਪ੍ਰੋਟੈਕਟਡ ਰੱਖੋ, ਮੱਛਰਦਾਨੀ ਦੇ ਵਿੱਚ ਰੱਖੋ ਅਤੇ ਜੇ ਤੁਸੀਂ ਮੱਛਰ ਨੂੰ ਅੰਦਰ ਆਉਣਾ ਨਹੀਂ ਰੋਕ ਸਕਦੇ ਤਾਂ ਫਿਰ ਉਹਦਾ ਇੰਤਜ਼ਾਮ ਕਰੋ ਉਹਨੂੰ ਖਤਮ ਕਰਨ ਦਾ ਮੱਛਰ ਨੂੰ।
ਬਾਕੀ ਹਾਂਜੀ ਹਾਂਜੀ
ਜੀ
ਜੀ। ਤੇ ਇਹਦਾ ਮਤਲਬ ਡਾਕਟਰ ਸਾਹਿਬ, ਜਿਹੜਾ ਹੁਣ ਸਪੋਜ਼ ਮੱਛਰ ਕੱਟ ਗਿਆ, ਇੱਕ ਫੈਮਿਲੀ ਦੇ ਮੈਂਬਰ ਨੂੰ ਫੀਵਰ ਹੈਗਾ, ਤੇ ਪਹਿਲੀ ਗੱਲ ਤਾਂ ਉਹ ਫੀਵਰ ਹੈ ਤੇ ਫਿਰ ਉਹ ਕਿੱਦਾਂ ਕਿੱਦਾਂ ਸਟੈਪ ਵਾਈਜ਼ ਚੱਲਣ?
ਜੀ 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 ਜੀ
ਜਿੱਦਾਂ ਫੀਵਰ ਹੋ ਗਿਆ, ਇੱਕ ਤੋਂ ਫੀਵਰ ਦੂਸਰੇ ਨੂੰ ਹੋ ਸਕਦਾ ਜੇ ਘਰ 'ਚ ਮੱਛਰ ਹੈ, ਤੇ ਟਰਾਂਸਮਿਸ਼ਨ ਰੋਕਣ ਲਈ ਫਿਰ ਕਿੱਦਾਂ ਕਰਨਾ ਬੰਦੇ?
ਜੀ। ਦੇਖੋ, ਜਿਹੜਾ ਪੇਸ਼ੈਂਟ ਹੈ ਉਹਨੂੰ ਤਾਂ ਇੱਕ ਮੱਛਰਦਾਨੀ ਦੇ ਅੰਡਰ ਰਹਿਣਾ ਚਾਹੀਦਾ, ਮੋਸਕੀਟੋ ਨੈਟ ਦੇ ਅੰਦਰ ਰਹਿਣਾ ਚਾਹੀਦਾ, ਤਾਂ ਕਿ ਮੱਛਰ ਉਹਨੂੰ ਆ ਕੇ ਨਾ ਕੱਟੇ ਅਤੇ ਨਾ ਸਪਰੈਡ ਕਰੇ।
ਜੀ।
ਅਤੇ ਘਰ ਦੇ ਵਿੱਚ ਇੱਦਾਂ ਦੇ ਮੇਜ਼ਰਸ ਤੁਸੀਂ ਅਵੇਲੇਬਲ ਹੈ ਮਾਰਕੀਟਸ ਦੇ ਵਿੱਚ ਜਿਹੜੇ ਤੁਸੀਂ ਲਗਾ ਸਕਦੇ ਹੋ ਅਤੇ ਉਹ ਸਾਰੇ ਮੱਛਰ ਉਹਦੇ ਨਾਲ ਚਲੇ ਜਾਂਦੇ ਆ ਜਾਂ ਮਰ ਜਾਂਦੇ ਆ।
ਹਾਂਜੀ ਜੀ।
ਤਾਂ ਸਪੈਸ਼ਲੀ ਜਿੱਥੇ ਪੇਸ਼ੈਂਟ ਹੈ ਡੇਂਗੂ ਦਾ, ਜੇ ਅਸੀਂ ਉੱਥੇ ਪੂਰਾ ਪ੍ਰੋਪਰ ਇੰਤਜ਼ਾਮ ਕਰਾਂਗੇ ਸਾਡੇ ਘਰਾਂ 'ਚ, ਸਾਡੇ ਹੋਸਪਿਟਲ 'ਚ ਵੀ, ਜਿੱਦਾਂ ਹੁਣ ਸਾਨੂੰ ਜੇ ਹਾਂ ਪੇਸ਼ੈਂਟ ਆਉਂਦਾ ਤਾਂ ਅਸੀਂ ਸਾਰਾ ਇੰਤਜ਼ਾਮ ਕਰਦੇ ਹਾਂ, ਡੇਂਗੂ ਦਾ ਇੱਕ ਸੈਪਰੇਟ ਵਾਰਡ ਬਣਾਉਂਦੇ ਹਾਂ, ਉੱਥੇ ਅਸੀਂ ਮੱਛਰਦਾਨੀਆਂ ਅਵੇਲੇਬਲ ਹੁੰਦੀਆਂ ਤਾਂ ਕਿ ਉਹ patient to to other normal people ਉਹ ਸਪਰੈਡ ਨਾ ਕਰੇ।
ਜੇ ਕੋਈ ਡੇਂਗੂ ਦਾ ਫੀਵਰ ਦਾ ਪੇਸ਼ੈਂਟ ਆ ਹੀ ਜਾਂਦਾ, ਹਾਂਜੀ ਹਾਂਜੀ
ਜੀ
ਘਰ 'ਚ ਵੀ ਇਹ ਕਿ ਜੇ ਨੈੱਟ ਲੱਗੀ ਹੋਵੇ, ਮੇਨਲੀ ਹੈ ਕਿ ਡੇਂਗੂ ਦਾ ਜੇ ਪੇਸ਼ੈਂਟ ਹੈ ਤਾਂ ਉਹ ਕੱਟਣ ਤੋਂ ਬਚਾਉਣਾ ਆਪਾਂ, ਕਿਉਂਕਿ ਜੇ ਮਾਸਕੀਟੋ ਕੱਟੇਗਾ ਫਿਰ ਅੱਗੋਂ ਅੱਗੋਂ ਚੱਲ ਜਾਏਗਾ।
ਜੀ ਜੀ ਬਿਲਕੁਲ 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 ਸਰ,
ਤੇ ਡਾਕਟਰ ਸਾਹਿਬ, ਜਿਹੜਾ ਡੇਂਗੂ ਹੈ, ਹੁਣ ਆਪਾਂ ਹੁਣ ਫੀਵਰ ਹੈ, ਹਰ ਫੀਵਰ ਤਾਂ ਡੇਂਗੂ ਨਹੀਂ ਨਾ ਹੋ ਸਕਦਾ।
ਬਿਲਕੁਲ।
ਜਿੱਦਾਂ ਹੁਣ ਪੇਸ਼ੈਂਟ ਆਇਆ ਠੰਡ ਨਾਲ ਜਾਂ ਬੁਖਾਰ ਨਾਲ ਆਇਆ, ਡੇਂਗੂ ਲਈ ਆਪਾਂ ਕੀ ਟੈਸਟ ਕਰਨੇ ਤੇ ਆਪਾਂ ਡਿਫਰੈਂਸ਼ੀਏਟ ਕਿੱਦਾਂ ਕਰਦੇ ਹਾਂ?
ਸਰ, ਪਹਿਲੇ ਤਾਂ ਇਹ ਬੁਖਾਰ ਇੱਦਾਂ ਦਾ ਜਿਹਦੇ 'ਚ ਇਹਦੇ 'ਚ ਹੱਡ ਤੋੜ ਬੁਖਾਰ ਕਹਿੰਦੇ ਆ, ਹੱਡੀਆਂ 'ਚ ਦਰਦ ਹੁੰਦੀ ਹੈ, ਫਿਰ ਉਹ ਮੌਸਮ ਬਾਰਿਸ਼ ਦਾ ਹੁੰਦਾ ਅਤੇ ਜਿਹੜਾ ਸਾਨੂੰ ਪਹਿਲੇ ਅਸੀਂ ਸਸਪੈਕਟ ਕਰਦੇ ਹਾਂ ਕਿ ਹੁਣ ਇਹ ਡੇਂਗੂ ਦਾ ਐਪੀਡੈਮਿਕ ਸ਼ੁਰੂ ਹੋ ਗਿਆ।
ਜੀ ਹਾਂ
ਅਸੀਂ ਟੈਸਟ ਕਰਦੇ ਹਾਂ, ਸਾਡੇ ਐਲਾਈਜ਼ਾ ਟੈਸਟ ਹੈਗੇ ਆ, ਸਾਡੇ ਕੋਲ ਨੈਟ ਟੈਸਟ ਹੈਗੇ ਆ ਜਿਹੜੇ ਅਸੀਂ ਜਿਹਦੇ 'ਚ ਅਸੀਂ ਉਹ ਐਂਟੀਜਨ ਦੇਖ ਸਕਦੇ ਹਾਂ ਉਸ ਵਾਇਰਸ ਦਾ ਅਤੇ ਉਹਦੇ ਨਾਲ ਅਸੀਂ ਡਾਇਗਨੋਸਿਸ ਕਰ ਸਕਦੇ ਹਾਂ ਵੀ ਇਹ ਇਹਨੂੰ ਡੇਂਗੀ ਹੋ ਗਿਆ।
ਹਾਂਜੀ ਜੀ
ਅਤੇ ਤੁਸੀਂ ਜਾਣਦੇ ਹੀ ਹੋ ਐਜ਼ ਏ ਫਿਜ਼ੀਸ਼ੀਅਨ ਕਿ ਤੁਸੀਂ ਸਾਈ ਸਾਈਨਸ ਐਂਡ ਸਿੰਪਟਮਸ ਨਾਲ ਵੀ ਡਾਇਗਨੋਸ ਕਰਦੇ ਹੋ।
ਹਾਂਜੀ। ਮਤਲਬ ਕਲੀਨਿਕਲੀ ਵੀ ਤੁਹਾਨੂੰ ਸ਼ੱਕ ਨਾਲ ਪਤਾ ਲੱਗ ਸਕਦਾ ਕਿ ਹਾਂਜੀ
ਹਾਂਜੀ, ਬਿਲਕੁਲ ਬਿਲਕੁਲ। ਜਿੱਦਾਂ ਹੱਡੀਆਂ 'ਚ ਦਰਦ ਹੋਏਗਾ, ਮਸਲਸ 'ਚ ਦਰਦ ਹੋਏਗਾ, ਅੱਖਾਂ ਦੇ ਪਿੱਛੇ ਦਰਦ ਹੋ ਰਹੀ ਹੈ, ਹੈਡੇਕ ਹੋ ਰਿਹਾ ਮਰੀਜ਼ ਨੂੰ, ਬਹੁਤ ਤੇਜ਼ ਬੁਖਾਰ ਆ ਰਿਹਾ, ਉਲਟੀਆਂ ਕਰ ਰਿਹਾ, ਉਹਨੂੰ ਭੁੱਖ ਨਹੀਂ ਲੱਗ ਰਹੀ। ਫਿਰ ਪਿੰਨ ਵਰਗੇ ਨਿਸ਼ਾਨ ਹੋਣਗੇ ਲਾਲ ਲਾਲ ਬੋਡੀ ਦੇ ਉੱਤੇ ਜਦੋਂ ਵੱਧ ਜਾਏਗਾ, ਜਿਹਨੂੰ ਤੁਸੀਂ ਪਟੀਕੇ ਕਹਿੰਦੇ ਹੋ ਆਪਣੀ ਲੈਂਗੁਏਜ।
ਜੀ ਜੀ ਅੱਛਾ, ਹਾਂਜੀ ਹਾਂਜੀ, ਲਾਲ ਲਾਲ ਦਾਣੇ ਕਿਸੇ ਪਾਸੇ, ਜਾਂ ਜੀਭ ਲਾਲ ਹੋ ਜਾਣੀ, ਜਾਂ ਅੱਖਾਂ ਲਾਲ ਹੋ ਜਾਣੀਆਂ, ਜਾਂ ਕਿਸੇ ਤਰ੍ਹਾਂ ਬਲੀਡਿੰਗ, ਜਿੱਦਾਂ ਲੇਡੀ 'ਚ ਬਲੀਡਿੰਗ 'ਚ ਜ਼ਿਆਦਾ ਹੋ ਜਾਏ।
ਬਿਲਕੁਲ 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 ਹਾਂ ਜੀ। ਜੇ ਜ਼ਿਆਦਾ ਵਧੇਗਾ ਤਾਂ ਫਿਰ ਨੱਕ 'ਚੋਂ ਬਲੀਡਿੰਗ ਹੋ ਸਕਦੀ ਹੈ ਅਤੇ ਤੁਹਾਡੇ ਜਿਹੜੇ ਗਮਸ ਹੈ ਉੱਥੋਂ ਬਲੀਡਿੰਗ ਹੋਣੀ ਸ਼ੁਰੂ ਹੋ ਸਕਦੀ ਹੈ, ਪਲੇਟਲੇਟ ਘਟਦੇ ਆ।
ਜੀ ਹਾਂਜੀ
ਇੱਕ ਸਿੰਪਲ ਜਿਹਾ ਟੈਸਟ ਅਸੀਂ ਕਰਦੇ ਹਾਂ, ਪਲੇਟਲੇਟ ਕਾਊਂਟ ਕਰਦੇ ਹਾਂ, ਕਿਉਂਕਿ ਇਸ ਇਨਫੈਕਸ਼ਨ ਦੇ ਨਾਲ ਸਾਡੀ ਪਲੇਟਲੇਟਸ ਦਾ ਨੰਬਰ ਘੱਟ ਜਾਂਦਾ।
ਹਾਂਜੀ, ਹਾਂ, ਕਿਉਂਕਿ ਸਾਰੇ ਬਸ ਇਹੀ ਚੱਲਦਾ, ਤੁਹਾਡੇ ਕੋਲ ਮਰੀਜ਼ ਵੀ ਆ ਕੇ ਪੁੱਛਦਾ ਮੇਰੇ ਸੈੱਲ ਕਿੰਨੇ ਜੀ, ਹਰ ਕੋਈ ਇਹੀ ਸੈੱਲਾਂ ਦੇ ਪਿੱਛੇ ਪੈਂਦਾ।
ਜੀ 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 ਜੀ
ਇਹਦੇ ਬਾਰੇ ਮੈਂ ਵਿਸਤਾਰ ਨਾਲ ਤੁਹਾਡੇ ਕੋਲ ਪੁੱਛਾਂਗਾ ਡਾਕਟਰ ਸਾਹਿਬ।
ਜੀ
ਜਿਹੜੇ ਸਿੰਪਟਮ ਹੈ, ਜਿੱਦਾਂ ਹੁਣ ਪੇਸ਼ੈਂਟ ਆਇਆ, ਇੱਕੋ ਦਿਨ ਦੇ ਫੀਵਰ ਨਾਲ ਹੁਣੇ ਹੀ ਆਇਆ ਸਪੋਜ਼ ਤੁਹਾਡੇ ਕੋਲ, ਠੰਡ ਲੱਗੀ ਉਹਨੂੰ, ਫੀਵਰ ਆ ਗਿਆ, ਉੱਦਾਂ ਦੇ ਸਿੰਪਟਮ ਲੈ ਕੇ ਆ ਗਿਆ, ਸਿੱਧਾ ਆਪਾਂ ਕੋਈ ਡੇਂਗੀ ਦਾ ਐਸਾ ਟੈਸਟ ਕਰ ਲੈਂਦੇ ਹਾਂ ਵੀ ਪਤਾ ਲੱਗ ਜਾਏ ਠੀਕ ਹੈ ਡੇਂਗੂ ਜਾਂ ਹੋਰ ਕੋਈ ਬੁਖਾਰ ਨਹੀਂ ਹੈ?
ਜੀ ਜੀ। ਸਰ ਟਾਈਮ ਲੱਗੇਗਾ ਸਰ ਉਹਨੂੰ, ਤੁਸੀਂ ਫਰਸਟ ਡੇ ਨਹੀਂ ਕਰ ਸਕਦੇ, ਥੋੜ੍ਹਾ ਟਾਈਮ ਚਾਹੀਦਾ ਹੁੰਦਾ।
ਹਾਂਜੀ ਹਾਂਜੀ ਹਾਂਜੀ
ਜਦੋਂ ਤਿੰਨ ਚਾਰ ਦਿਨ ਦਾ ਬੁਖਾਰ ਹੈ ਫਿਰ ਅਸੀਂ ਉਹਦਾ ਭੇਜਦੇ ਹਾਂ, ਐਲਾਈਸਾ ਟੈਸਟ ਭੇਜਦੇ ਹਾਂ, ਉਸ ਤੋਂ ਬਾਅਦ ਅਸੀਂ ਨੈਟ ਟੈਸਟ ਭੇਜਦੇ ਹਾਂ ਜਿਹਦਾ।
ਹਾਂਜੀ
ਬਟ ਅਗਰ ਸਿੰਪਲ ਟੈਸਟ ਹੈ, ਅਸੀਂ ਪਲੇਟਲੇਟਸ ਦਾ ਨੰਬਰ ਦੇਖ ਸਕਦੇ ਹਾਂ, ਢਾਈ ਲੱਖ ਤੋਂ ਚਾਰ ਲੱਖ, ਸਾਢੇ ਚਾਰ ਲੱਖ ਸਾਡੀ ਨੋਰਮਲ ਪਲੇਟਲੇਟਸ ਹੁੰਦੀਆਂ। ਅਤੇ ਜੇ ਪਲੇਟਲੇਟ ਦਾ ਨੰਬਰ ਘੱਟ ਰਿਹਾ ਤਾਂ ਉਹ ਵੀ ਇੰਡੀਕੇਟ ਕਰਦਾ ਕਿ ਮਰੀਜ਼ ਨੂੰ ਕੋਈ ਇਸ ਤਰ੍ਹਾਂ ਦੀ ਬਿਮਾਰੀ ਹੈ ਜਿਹਦੇ ਵਿੱਚ ਪਲੇਟਲੇਟ ਘੱਟ ਰਹੀਆਂ ਅਤੇ ਲਾਈਕਲੀ ਬਾਰਿਸ਼ ਦੇ ਸੀਜ਼ਨ 'ਚ ਡੇਂਗੀ ਫੀਵਰ ਹੁੰਦਾ।
ਹਾਂ, ਇਹਦਾ ਮਤਲਬ ਸ਼ੁਰੂਆਤ ਜਿਹੜਾ ਆਇਆ ਸਿੰਪਲ ਟੈਸਟ ਕਰਾ ਕੇ ਆਪਾਂ ਡਿਫਰੈਂਸ਼ੀਏਟ ਕਰ ਸਕਦੇ, ਸ਼ੱਕ ਦੇ ਆਧਾਰ ਤੇ ਰੱਖ ਸਕਦੇ ਵੀ ਡੇਂਗੂ ਬੁਖਾਰ ਹੈ।
ਜੀ ਬਿਲਕੁਲ ਬਿਲਕੁਲ ਬਿਲਕੁਲ। ਜਿਹੜੇ ਨੱਬੇ ਪਰਸੈਂਟ ਜਿਹੜੀ ਡੇਂਗੂ ਬੁਖਾਰ ਹੈ ਉਹਨੇ ਆਪਣੇ ਆਪ ਠੀਕ ਹੋ ਜਾਣਾ, ਤੁਸੀਂ ਉਹਨੂੰ ਉਹਦੇ 'ਚ ਕੋਈ ਇੰਟਰਵੀਨ ਨਹੀਂ ਕਰਨਾ। ਪ੍ਰੋਬਲਮ ਤਦ ਆਉਂਦੀ ਹੈ ਜਦੋਂ ਤੁਹਾਨੂੰ ਪਹਿਲੇ ਵੀ ਇਨਫੈਕਸ਼ਨ ਹੋ ਹੋ ਚੁੱਕਿਆ ਜਾਂ ਤੁਹਾਨੂੰ ਦੋ ਇੱਕ ਤੋਂ ਜ਼ਿਆਦਾ ਵਾਇਰਸ ਸਬ ਟਾਈਪਸ ਦਾ ਇਨਫੈਕਸ਼ਨ ਹੋ ਗਿਆ, ਜਾਂ ਤੁਹਾਡੇ ਕੋਲ ਕੋਮੋਰਬਿਡਿਟੀ ਹੈ, ਪਹਿਲੇ ਤੋਂ ਬਿਮਾਰ ਹੈਗੇ ਹੋ।
ਜੀ, ਮਤਲਬ ਇਹ ਪੇ ਜ਼ਿਆਦਾ ਪ੍ਰੋਨ ਹੈਗੇ ਆ, ਪਹਿਲਾਂ ਉਹਨੂੰ ਕੋਈ ਸ਼ੂਗਰ ਜਾਂ ਇਸ ਤਰ੍ਹਾਂ ਦੀ ਕੋਈ ਤਕਲੀਫ,
ਜੀ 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 ਸਰ। ਹਾਂਜੀ, ਜੇ ਕੋਮੋਰਬਿਡਿਟੀਜ਼ ਹੈਗੀਆਂ ਤਾਂ ਉਹਨਾਂ ਨੂੰ ਜ਼ਿਆਦਾ ਪ੍ਰੋਬਲਮ ਆਉਂਦੀ ਹੈ।
ਜਦੋਂ ਕੈਂਸਰ ਦਾ ਪੇਸ਼ੈਂਟ ਆਇਆ ਜਾਂ ਕੋਈ ਪ੍ਰੈਗਨੈਂਟ ਪੇਸ਼ੈਂਟ ਹੋ ਸਕਦਾ, ਗਰਭਵਤੀ ਵਿੱਚ ਵੀ ਇਹ ਖਤਰੇ ਵਾਲੀ ਗੱਲ ਹੈ।
ਜੀ ਜੀ ਸਰ। ਹਾਂਜੀ, ਹਾਂ ਬਿਲਕੁਲ ਹੋ ਸਕਦਾ, ਬਿਲਕੁਲ ਹਾਂਜੀ।
ਤੇ ਜਿਹੜੀ ਡਾਕਟਰ ਸਾਹਿਬ ਔਰਤ ਗਰਭਵਤੀ ਹੈ, ਉਹਦਾ ਜਿਹੜਾ ਅੰਦਰ ਪੇਟ 'ਚ ਬੱਚਾ ਹੈ, ਉਹਨੂੰ ਵੀ ਹੋ ਸਕਦਾ?
ਜੀ ਦੇਖੋ, ਜਿਹੜਾ ਹੈਗਾ ਅਸੀਂ ਜਦੋਂ ਬੜਾ ਇੱਕ ਡਿਫੀਕਲਟ ਕੁਐਸਚਨ ਹੈ ਵੀ ਉਹਦਾ ਕੀ ਕਰਨਾ, ਅਤੇ ਉਹਦੇ ਵਿੱਚ ਕਿਉਂਕਿ ਇਹਦਾ ਡਿਜ਼ੀਜ਼ ਦਾ ਕੋਰਸ ਅੱਠ ਦਸ ਦਿਨ ਹੈ ਅਤੇ ਜਿਹੜੀ ਪ੍ਰੈਗਨੈਂਸੀ ਆ ਨੌ ਮਹੀਨੇ ਦੀ ਹੈ, ਅਤੇ ਅਸੀਂ ਹੋਪ ਕਰਦੇ ਹਾਂ ਕਿ ਅਸੀਂ ਤਦ ਤੱਕ ਮਰੀਜ਼ ਠੀਕ ਹੋ ਜਾਏਗਾ ਜਦੋਂ ਉਹਦੀ ਡਿਲੀਵਰੀ ਵਗੈਰਾ ਹੋਣੀ ਹੈ।
ਹਾਂਜੀ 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 ਹਾਂਜੀ।
ਹਾਂਜੀ ਅਤੇ
ਇਹ ਡਾਕਟਰ ਸਾਹਿਬ ਜਿਹੜਾ ਜਿੱਦਾਂ ਟੈਸਟ ਦਾ ਸਾਈਕਲ ਹੈ, ਪੇਸ਼ੈਂਟ ਆਇਆ ਪਹਿਲੇ ਦਿਨ ਹਾਈ ਗ੍ਰੇਡ ਫੀਵਰ ਨਾਲ ਆਇਆ, ਤੇ ਫਿਰ ਆਪਾਂ ਉਹਨੂੰ ਮੈਨੇਜ ਕਿੱਦਾਂ ਕਰਨਾ?
ਹਾਂਜੀ ਜੀ ਜੀ
ਸਪੋਜ਼ ਪਹਿਲੇ ਦਿਨ ਤੇ ਪਹਿਲੇ ਦਿਨ ਹੀ ਆ ਗਿਆ, ਆਪਾਂ ਨੂੰ ਕੋਈ ਟੈਸਟ ਤਾਂ ਪਤਾ ਨਹੀਂ ਚੱਲਣਾ ਕਿ ਡੇਂਗੀ ਹੈ, ਹੰਡਰਡ ਪਰਸੈਂਟ ਸ਼ੋਰ ਹੋ ਨਹੀਂ ਸਕਦੇ, ਕੋਈ ਪਿੱਛੇ ਚਿਕਨਗੁਨੀਆ ਬੜਾ ਆਇਆ, ਹੋਰ ਤਰ੍ਹਾਂ ਦੇ ਬੜੇ ਫੀਵਰ ਆਏ।
ਸਰ ਜੀ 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 ਹਾਂਜੀ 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 ਜ਼ੀਕਾ ਵਾਇਰਸ, ਹਾਂਜੀ
ਹਾਂਜੀ, ਤੇ ਉਹ ਫਿਰ ਇਹਨਾਂ ਵਾਇਰਸ ਤੇ ਫਿਰ ਆਪਾਂ ਟੈਸਟ ਤਾਂ ਕਰਨ ਲਈ ਥੋੜ੍ਹਾ ਟਾਈਮ ਲੱਗੇਗਾ, ਤੇ ਸ਼ੁਰੂਆਤ ਵਿੱਚ ਕੀ ਕਰਨਾ?
ਹਾਂਜੀ। ਸਰ ਅਸੀਂ ਉਹਦਾ ਨੋਰਮਲ ਪਲੇਟਲੇਟ ਕਾਊਂਟ, ਪੂਰਾ ਹੀਮੋਗ੍ਰਾਮ ਤਾਂ ਕਰਦੇ ਹਾਂ ਮਰੀਜ਼ ਦਾ, ਫਿਰ ਉਸ ਤੋਂ ਬਾਅਦ ਅਸੀਂ ਉਹਦਾ ਟੈਂਪਰੇਚਰ ਦੇਖਦੇ ਹਾਂ, ਫਿਰ ਉਹਦੇ ਸਿੰਪਟਮਸ ਹੈਗੇ ਆ, ਫਿਰ ਅਸੀਂ ਉਹ ਦੇਖਦੇ ਹਾਂ ਕਿਸ ਏਰੀਏ ਤੋਂ ਆਇਆ, ਤਾਂ ਜੇ ਸਾਡਾ ਐਪੀਡੈਮਿਕ ਫੈਲਿਆ ਹੋਇਆ ਇਸ ਤਰ੍ਹਾਂ ਦਾ, ਵੀ ਕਮ ਟੂ ਨੋ ਕਿ ਹਾਂ ਇਹ ਜਿਹੜੇ ਇਹਦੇ ਸਾਈਨ ਐਂਡ ਸਿੰਪਟਮ ਹੈ ਇਹੀ ਦੱਸਦੇ।
ਹਾਂਜੀ
ਫਿਰ ਅਸੀਂ ਉਹਦੇ ਸਾਈਨਸ ਦੇਖਦੇ ਹਾਂ, ਜੇ ਉਹਨੂੰ ਛੋਟੀ ਛੋਟੀ ਬਲੀਡਿੰਗਸ ਹੈਗੀਆਂ, ਪਲੇਟਲੇਟ ਉਹਦੀ ਡਿਕਰੀਜ਼ ਹੋ ਰਹੀ ਹੈ, ਤਾਂ ਸਾਨੂੰ ਇਹ ਇੰਡੀਕੇਸ਼ਨ ਦਿੰਦੀ ਹੈ ਕਿ ਇਹ ਡੇਂਗੀ ਫੀਵਰ ਹੈ।
ਜਿਹੜਾ ਪਲੇਟਲੇਟ ਵੀ ਘਟਣਾ ਡਾਕਟਰ ਸਾਹਿਬ, ਉਹ ਕੀ ਆਉਂਦਾ ਹੀ ਘਟ ਜਾਂਦਾ ਜਦੋਂ ਫੀਵਰ ਨਾਲ ਪੇਸ਼ੈਂਟ ਆਇਆ ਕਿ ਥੋੜ੍ਹੇ ਦਿਨ ਲੱਗਦੇ ਆ?
ਗ੍ਰੈਜੂਅਲੀ ਸਰ ਘਟਦੇ ਆ, ਵੱਧਦਾ ਵੀ ਗ੍ਰੈਜੂਅਲੀ ਹੈ, ਘਟਦਾ ਵੀ ਹੈ।
ਹਾਂਜੀ
ਪਲੇਟਲੇਟ ਦੀ ਜਿਹੜੀ ਜ਼ਿੰਦਗੀ ਹੈ ਸੱਤ ਤੋਂ ਦਸ ਦਿਨ ਦੀ ਹੈ ਅਤੇ ਘਟਦੇ ਵੀ ਉਹਨੂੰ ਥੋੜ੍ਹਾ ਟਾਈਮ ਲੱਗਦਾ, ਫਿਰ ਰਿਸਟੋਰ ਹੁੰਦੇ ਵੀ ਸੱਤ ਤੋਂ ਦਸ ਦਿਨ ਉਹਨੂੰ ਲੱਗਦੇ ਵਾਪਸ ਆਉਂਦੇ, ਜਦੋਂ ਚਲੀ ਜਾਂਦੀ ਹੈ ਤਕਲੀਫ ਤਾਂ।
ਹਾਂਜੀ ਹਾਂਜੀ। ਇਹ ਡਾਕਟਰ ਸਾਹਿਬ, ਆਪਾਂ ਨੂੰ ਜਿੱਦਾਂ ਹੁਣ ਐਪੀਡੈਮਿਕ ਹੈ, ਸਪੋਜ਼ ਐਪੀਡੈਮਿਕ ਫੈਲ ਗਿਆ, ਇੱਕ ਤਾਂ ਮਹੀਨਿਆਂ ਤੋਂ ਪਤਾ ਲੱਗ ਸਕਦਾ ਕਿ ਇਹਨਾਂ ਮਹੀਨੇ 'ਚ, ਬਾਰਿਸ਼ ਦੇ ਮਹੀਨੇ ਜਿੰਨੀ ਦੇਰ ਤੱਕ, ਜਿੱਦਾਂ ਠੰਡ 'ਚ, ਇੱਕ ਇਹਦਾ ਕੋਈ ਟੈਂਪਰੇਚਰ ਹੁੰਦਾ ਬਾਰਿਸ਼ ਜਿਹੜਾ ਮਾਸਕੀਟੋ ਕਿੰਨੇ ਟੈਂਪਰੇਚਰ ਤੇ ਕੱਟਦਾ?
ਹਾਂਜੀ। ਜੀ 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 ਹਾਂਜੀ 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 ਜਦੋਂ ਹੁਣ ਇਹ ਟੈਂਪਰੇਚਰ ਘਟਿਆ, ਥਰਟੀ ਤੋਂ ਥੱਲੇ ਚਲੇ ਗਿਆ, ਹੁਣ ਬਾਰਿਸ਼ ਹੋ ਗਈ, ਥਰਟੀ ਫਾਈਵ, ਥਰਟੀ ਸਿਕਸ ਇੱਥੋਂ ਜਦੋਂ, ਪਰ ਜਦੋਂ ਇਹ ਘਟ ਜਾਂਦਾ ਬਾਈ ਚੌਵੀ ਤੋਂ ਘਟ ਜਾਂਦਾ, ਤਾਂ ਉਸ ਤੋਂ ਬਾਅਦ ਫਿਰ ਇਹ ਇਹ ਵੀ ਆਪਣੀ ਐਕਟੀਵਿਟੀ ਘੱਟ ਦਿੰਦਾ, ਘਟਾ ਦਿੰਦਾ।
ਹਾਂਜੀ। ਇਹਦਾ ਮਤਲਬ ਇਹਦੀ ਐਕਟੀਵਿਟੀ ਉਦੋਂ ਤੱਕ ਹੈ ਜਦੋਂ ਤੱਕ ਇਹਦਾ ਟੈਂਪਰੇਚਰ ਇਹ ਵਾਲਾ ਮੇਨਟੇਨਡ ਹੈ, ਚੌਵੀ ਪੱਚੀ, ਹਾਂ
ਹਾਂਜੀ ਜੀ ਜੀ ਤੋਂ ਜੁਲਾਈ ਦੇ ਜੁਲਾਈ, ਅਗਸਤ, ਸਤੰਬਰ, ਅਕਤੂਬਰ ਅਤੇ maybe rarely middle of November.
ਹਾਂਜੀ, ਨਵੰਬਰ ਤੱਕ ਚੱਲ ਜਾਂਦਾ।
ਹਾਂਜੀ
ਹਾਂਜੀ ਹਾਂਜੀ। ਡਾਕਟਰ ਸਾਹਿਬ, ਕਿੱਦਾਂ ਆਪਾਂ ਨੂੰ ਪਤਾ ਲੱਗਦਾ ਕਿ ਇਹ ਹੁਣ ਐਪੀਡੈਮਿਕ ਹੋ ਗਿਆ ਇਸ ਲਈ? ਤੁਹਾਡੇ ਕੋਲ ਜਿੱਦਾਂ ਪੇਸ਼ੈਂਟ ਆਉਣੇ ਸ਼ੁਰੂ ਹੋ ਜਾਂਦੇ ਆ ਤੇ ਤੁਹਾਨੂੰ ਕਿਸ ਤਰ੍ਹਾਂ ਆਈਡੀਆ ਹੁੰਦਾ ਕਿ ਇਹ ਐਪੀਡੈਮਿਕ ਦੀ ਤਰ੍ਹਾਂ ਫੈਲ ਰਿਹਾ?
ਜੀ ਜੀ ਦੇਖੋ, ਸਾਡੀ ਡਿਸਟ੍ਰਿਕਟ ਹੈਲਥ ਅਥਾਰਟੀਜ਼ ਨੇ ਹਮੇਸ਼ਾ ਸਾਨੂੰ ਇੱਕ ਆਉਂਦਾ ਉਹਨਾਂ ਦਾ ਇਨਫੋਰਮੇਸ਼ਨ ਆਉਂਦੀ ਹੈ ਕਿ ਆਪਣੇ ਉਹ ਦੇਖਦੇ ਰਹਿੰਦੇ ਆ ਕਿੰਨੇ ਪੇਸ਼ੈਂਟ ਆ ਰਹੇ ਆ। ਜਿਹੜੇ ਸਾਡੇ ਸੈਂਪਲ ਹੈ ਅਸੀਂ ਸਿਵਲ ਹਸਪੀਟਲ ਭੇਜਦੇ ਹਾਂ ਅਤੇ ਉੱਥੇ ਉਹਨਾਂ ਦੀ ਟੈਸਟਿੰਗ ਵੀ ਹੁੰਦੀ ਆ।
ਜੀ।
ਅਤੇ ਜੇ ਇੱਕ ਏਰੀਆ ਤੋਂ ਸਪੋਜ਼ ਇੱਕ ਸਿਟੀ ਦੇ ਸਪੈਸੀਫਿਕ ਏਰੀਆ 'ਚੋਂ ਆ ਰਿਹਾ ਤਾਂ we can we come to know ਕਿ ਇਹ ਐਪੀਡੈਮਿਕ ਸ਼ੁਰੂ ਹੋ ਗਿਆ। ਟੈਸਟ ਕਰਨ ਤੋਂ ਬਾਅਦ ਹੀ ਸਾਨੂੰ ਪਤਾ ਲੱਗਦਾ।
ਜੇ ਪਹਿਲਾ ਕੇਸ ਸਪੋਜ਼ ਡੈਂਗੀ ਦਾ ਇੱਕ ਜਗ੍ਹਾ ਤੇ ਆ ਗਿਆ ਇਸ ਏਰੀਏ ਤੇ, ਫਿਰ ਕੋਈ ਸਰਕਾਰ ਵੱਲੋਂ ਗਾਈਡਲਾਈਨ ਹੈ ਕਿ ਪਹਿਲਾਂ ਤਾਂ ਇਨਫੋਰਮ ਕਰਨ ਦੀ ਜਾਂ ਕੋਈ ਟਰੀਟਮੈਂਟ ਲਈ?
ਹਾਂਜੀ ਸਰ, ਮੈਂਡੇਟਰੀ ਨੋਟੀਫਾਈਏਬਲ ਡਿਜ਼ੀਜ਼ ਹੈਗੀ ਆ।
ਜੀ
ਜਦੋਂ ਅਸੀਂ ਉਹਦਾ ਡਾਇਗਨੋਸ ਕਰਦੇ ਹਾਂ, ਉਹਦਾ ਕਨਫਰਮੇਸ਼ਨ ਹੁੰਦਾ ਡਾਇਗਨੋਸਿਸ ਸਿਵਲ ਹਸਪੀਟਲ ਦੀ ਲੈਬੋਰਟਰੀਆਂ ਦੇ ਵਿੱਚ ਜਾ ਕੇ। ਅਸੀਂ ਡਿਸਟ੍ਰਿਕਟ ਹੈਲਥ ਐਡਮਿਨਿਸਟ੍ਰੇਸ਼ਨ ਨੂੰ ਭੇਜਦੇ ਹਾਂ, ਉਹ ਟੈਸਟ ਕਰਕੇ।
ਜੀ। ਸੈਂਪਲ ਸੈਂਪਲ ਭੇਜਦੇ ਆ ਜੀ, ਜਿਹੜਾ ਉਹ ਟੈਸਟ ਐਨ ਐਸ ਵਨ ਕਰਦੇ ਜੀ?
ਜੀ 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 ਅਸੀਂ ਸੈਂਪਲ ਭੇਜਦੇ ਹਾਂ ਜੀ। ਹਾਂਜੀ ਹਾਂਜੀ ਇੱਥੇ ਵੀ ਅਸੀਂ ਕਰ ਸਕਦੇ ਹਾਂ ਅਤੇ ਅਸੀਂ ਉੱਥੇ ਵੀ ਭੇਜਦੇ ਹਾਂ, ਅਸੀਂ ਉਹ ਰਿਪੋਰਟ ਭੇਜਦੇ ਹਾਂ ਆਪਣੀ।
ਹਾਂਜੀ, ਉਹ ਕਨਫਰਮੇਟਰੀ ਟੈਸਟ ਹੈ।
ਅਤੇ ਹਾਂਜੀ, ਅਤੇ ਉਹਨਾਂ ਕੋਲ ਡਾਟਾ ਸਾਰਾ ਇਕੱਠਾ ਹੋ ਜਾਂਦਾ। ਜਦੋਂ ਡਾਟਾ ਇਕੱਠਾ ਹੋ ਜਾਂਦਾ, ਸਪੋਜ਼ ਫਗਵਾੜੇ ਤੋਂ ਸਪੋਜ਼ ਆ ਰਿਹਾ, ਜਿੱਦਾਂ ਪਿਛਲੇ ਸਾਲਾਂ 'ਚ ਆ ਰਹੇ ਸੀਗੇ, ਵੀ ਕਮ ਟੂ ਨੋ ਕਿ ਇੱਥੇ ਇੱਕ ਐਪੀਡੈਮਿਕ ਟਾਈਪ ਸਿਚੁਏਸ਼ਨ ਹੈਗੀ ਹੈ।
ਹਾਂਜੀ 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 ਹਾਂਜੀ
ਫਿਰ ਸਰਕਾਰ ਕੋਲੋਂ, ਕਾਰਪੋਰੇਸ਼ਨ ਕੋਲੋਂ ਫੋਗਿੰਗ ਦੇ ਸਿਸਟਮ ਹੈਗੇ ਆ।
ਹਾਂਜੀ।
ਫਿਰ ਉਹ ਸਾਰਾ ਅਵੇਅਰਨੈਸ ਕੈਂਪੇਨਸ ਲੋਕਲਾਈਜ਼ ਸਰਕਾਰ ਕਰਦੀ ਹੈ ਅਤੇ ਉਹਦੇ ਨਾਲ ਅਸੀਂ ਉਹਨੂੰ ਐਪੀਡੈਮਿਕ ਨੂੰ ਕਾਬੂ ਪਾਉਣ 'ਚ ਸਫਲ ਹੋ ਜਾਂਦੇ ਹਾਂ।
ਹਾਂ, ਇੱਕ ਡਾਕਟਰ ਸਾਹਿਬ ਜੀ, ਜਿੱਦਾਂ ਕੋਈ ਏਰੀਆ ਹੈਗਾ ਜਿੱਥੇ ਪਾਣੀ ਖੜਾ ਹੁੰਦਾ, ਜਿੱਥੇ ਸਪੋਜ਼ ਚਾਂਸ ਹੈ, ਲੋਕ ਆਮ ਪਬਲਿਕ ਕਹਿੰਦੀ ਵੀ ਇੱਥੇ ਚਾਂਸ ਆ ਨਾ ਜਾਣ, ਬੁਖਾਰ ਦੇ ਚਾਂਸ ਜਿਹੜੇ ਹੋ ਜਾਂਦੇ ਆ, ਤੇ ਇਹ ਕੀ ਆਪਾਂ ਅਪਰੋਚ ਕਰ ਸਕਦੇ ਕਿਸੇ ਗੌਰਮੈਂਟ ਮਹਿਕਮੇ ਨੂੰ ਕਿ ਇੱਥੇ ਫੋਗਿੰਗ ਕਰਾਈ ਜਾਏ ਜਾਂ ਇਹ ਕਰਾਈ ਜਾਏ ਤਾਂ ਬਚਾਅ?
ਜੀ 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 ਬਿਲਕੁਲ ਸਰ, ਕਾਰਪੋਰੇਸ਼ਨ ਸਾਡੇ JALANDHAR ਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ JALANDHAR ਹੈ, ਸਾਡੀ ਕਾਫੀ ਐਕਟਿਵ ਕਾਰਪੋਰੇਸ਼ਨ ਹੈ। ਅਸੀਂ ਆਪਣੇ ਏਰੀਆ ਦੇ ਕੌਂਸਲਰ ਨੂੰ ਵੀ ਕਹਿ ਸਕਦੇ ਹਾਂ, ਅਸੀਂ ਕਮਿਸ਼ਨਰ ਸਾਹਿਬ ਨੂੰ ਵੀ ਕਹਿ ਸਕਦੇ ਹਾਂ ਅਤੇ ਉਹ ਨੈਚੁਰਲੀ ਉਹ ਕਰਦੇ ਆ। ਜਦੋਂ ਇਸ ਤਰ੍ਹਾਂ ਦਾ ਆਉਂਦਾ ਤਾਂ ਸ਼ਹਿਰ ਦੇ ਵਿੱਚ ਉਹ ਆਪਣੀ ਫੋਗਿੰਗ ਐਕਟੀਵਿਟੀਜ਼ ਜ਼ਰੂਰ ਕਰਦੇ ਆ।
ਜੀ। ਤੇ ਡਾਕਟਰ ਸਾਹਿਬ, ਜਿੱਦਾਂ ਹੁਣ ਇੱਕ ਪੇਸ਼ੈਂਟ ਹੈ ਜਿਹੜਾ ਅੰਡਰ ਨੈਟ ਚਲਾ ਗਿਆ, ਜਿਹਨੂੰ ਆਪਾਂ ਟੈਸਟ ਡਾਇਗਨੋਸ ਕਰ ਲਿਆ ਉਹਨੂੰ ਨੈਟ ਤੇ, ਫਿਰ ਉਹ ਨੈਟ ਦੇ ਵਿੱਚ ਕਿੰਨੇ ਦਿਨ ਸੋਏਗਾ?
ਹਾਂਜੀ।
ਇਹਦਾ ਕੋਈ ਸਾਈਕਲ ਕੀ ਹੈ?
ਦੇਖੋ ਜੀ, ਦੇਖੋ, ਜਦ ਤੱਕ ਉਹਦਾ ਫੀਵਰ ਠੀਕ ਨਹੀਂ ਹੁੰਦਾ ਤਾਂ ਉਹਨੂੰ ਦਸ ਕੁ ਦਿਨ ਤਾਂ ਕਰਨਾ ਹੀ ਪੈਣਾ।
ਹਾਂਜੀ ਹਾਂਜੀ ਹਾਂਜੀ
ਅਤੇ ਉਹਨੂੰ ਓਨੀ ਤਾਂ ਪ੍ਰੀਕਾਸ਼ਨ ਲੈਣੀ ਪਏਗੀ ਕਿ ਉਹ।
ਮੱਛਰ ਦਾ ਕੋਈ ਸਾਈਕਲ ਵੀ ਹੁੰਦਾ ਹੋਵੇਗਾ ਕਿ ਇੰਨੇ ਸਾਈਕਲ ਬਾਅਦ ਉਹਨੂੰ?
ਹਾਂਜੀ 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 ਤਾਂ ਅਸੀਂ ਚਾਹਾਂਗੇ ਕਿ ਦੋ ਕੁ ਹਫ਼ਤੇ ਤਾਂ ਰਵੇ ਨੈਟ ਦੇ ਵਿੱਚ ਅਤੇ ਉਹਨੂੰ ਕੋਈ ਪ੍ਰੋਬਲਮ ਨਹੀਂ ਹੈ।
ਹਾਂਜੀ ਹਾਂਜੀ
ਜੇ ਉੱਥੇ ਉਹਨੂੰ ਪਹਿਲੇ ਇੱਕ ਵਾਰੀ ਡੇਂਗੀ ਹੋ ਗਿਆ, ਸਪੋਜ਼ ਡੀ ਐਨ ਵੀ ਵਨ ਨਾ ਹੋ ਗਿਆ, ਦੁਬਾਰਾ ਕਿਸੇ ਹੋਰ ਸਬ ਟਾਈਪ ਨਾ ਹੋ ਜਾਏਗਾ, ਅਤੇ ਬੈਟਰ ਹੈ ਕਿ ਉਸ ਜਿਹੜਾ ਸੀਜ਼ਨ ਹੈ ਆਪਣਾ ਨੈਟ 'ਚ ਗੁਜ਼ਾਰ ਲਏ ਤਾਂ ਕੋਈ ਨੁਕਸਾਨ ਨਹੀਂ ਉਹਨੂੰ।
ਹਾਂਜੀ। ਡਾਕਟਰ ਸਾਹਿਬ, ਡੇਂਗੀ ਬੁਖਾਰ ਜਦੋਂ ਖਤਰਨਾਕ ਪੋਜੀਸ਼ਨ 'ਚ ਕਦੋਂ ਫੈਲ ਜਾਂਦਾ ਮਤਲਬ?
ਦੇਖੋ, ਦੋ ਤਰ੍ਹਾਂ ਦੀ, ਇੱਕ ਤਾਂ ਕਲਾਸੀਕਲ ਡੇਂਗੂ ਹੈਗਾ ਜਿਹੜਾ ਤੁਸੀਂ ਬਹੁਤੀ ਇੰਟਰਵੈਂਸ਼ਨ ਨਾ ਵੀ ਕਰੋ, ਸਿਰਫ ਹਾਈਡਰੇਸ਼ਨ ਮੇਨਟੇਨ ਕਰੋ ਅਤੇ ਉਹ ਉਹਦੇ ਨਾਲ ਤੁਸੀਂ ਰਿਕਵਰ ਕਰ ਸਕਦੇ ਹੋ।
ਹਾਂਜੀ, ਹਾਈਡ ਮੀਨ ਪਾਣੀ ਪੂਣੀ ਜ਼ਿਆਦਾ ਪੀਏ। ਕੋਈ ਮਰੀਜ਼ ਜਿਵੇਂ ਤਾਂ ਫੀਵਰ ਦਾ ਆਉਂਦਾ, ਬੇਸਿਕ ਪ੍ਰੀਕਾਸ਼ਨ ਹੈ ਓ ਆਰ ਐਸ ਲਵੇ।
ਹਾਂਜੀ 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 ਓ ਆਰ ਐਸ ਜਿਸ ਜੀ ਜੀ ਓ ਆਰ ਐਸ ਲਵੇ, ਫਿਰ ਫੀਵਰ 'ਤੇ ਪੈਰਾਸੀਟਾਮੋਲ ਓਨਲੀ।
ਹਾਂਜੀ, ਪੈਰਾਸੀਟਾਮੋਲ ਗੋਲੀ, ਹੋਰ ਕੋਈ ਨਹੀਂ ਗੋਲੀ ਲੈਣੀ ਜੀ।
ਹਾਂ ਹਾਂਜੀ ਹਾਂਜੀ ਜਿੱਦਾਂ ਬਰੂਫਨ ਹੈ ਜਾਂ ਐਸਪਰਿਨ ਹੈ, ਉਹਦੇ ਨਾਲ ਪਲੇਟਲੇਟਸ ਨੂੰ ਨੁਕਸਾਨ ਪਹੁੰਚਦਾ ਤਾਂ ਉਹ ਨਹੀਂ ਲੈ ਸਕਦਾ ਮਰੀਜ਼ ਉਸ ਟਾਈਮ 'ਤੇ।
ਐਸਪਰੀਨ ਵਗੈਰਾ, ਦਵਾਈ ਕੋਈ ਵੀ ਬਗੈਰ ਡਾਕਟਰ ਦੇ ਪੁੱਛੇ ਨਹੀਂ ਲੈਣੀ ਚਾਹੀਦੀ।
ਹਾਂਜੀ
ਤੇ ਡਾਕਟਰ ਸਾਹਿਬ, ਜਿਹੜੇ ਮਰੀਜ਼ ਇਹਨਾਂ ਤੇ ਐਸਪਰੀਨ ਵਗੈਰਾ ਤੇ ਹੁੰਦੇ, ਬਲੱਡ ਥਿਨਰ ਵਗੈਰਾ ਤੇ ਹੁੰਦੇ ਆ, ਉਹਨਾਂ ਦਾ ਫਿਰ ਕਿਸ ਤਰ੍ਹਾਂ ਕਰਨਾ?
ਹਾਂਜੀ ਫਿਰ ਉਹ ਰੋਕਣਾ ਪਏਗਾ ਉਸ ਟਾਈਮ 'ਤੇ ਜੋ ਡੇਂਗੂ ਹੋ ਜਾਂਦਾ।
ਹਾਂਜੀ, ਫਿਰ ਆਪਣੇ ਕਾਰਡੀਓਲੋਜਿਸਟ ਨੂੰ ਕੰਸਲਟ ਕਰਨ ਨਾਲ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ, ਕਿਉਂਕਿ ਪਲੇਟਲੇਟ ਘੱਟ ਰਹੀਆਂ ਤਾਂ ਉਸ ਟਾਈਮ ਤੁਸੀਂ ਬਲੱਡ ਥਿਨਰ ਨਹੀਂ ਦੇ ਸਕਦੇ।
ਹਾਂਜੀ, ਤੇ ਕਦੋਂ ਕੰਡੀਸ਼ਨ ਆ ਜਾਂਦੀ ਡਾਕਟਰ ਸਾਹਿਬ ਜਦੋਂ ਪੇਸ਼ੈਂਟ ਨੂੰ ਐਡਮਿਟ ਕਰਨਾ ਪੈਂਦਾ ਹਸਪੀਟਲ?
ਸਰ, ਉਹਦੇ ਸਾਈਨਸ ਐਂਡ ਸਿੰਪਟਮਸ ਹੈ, ਉਹਨੂੰ ਉਲਟੀਆਂ ਆ ਰਹੀਆਂ, ਉਹਦੇ ਬਲੀਡਿੰਗ ਹੋ ਰਹੀ ਹੈ, ਠੀਕ ਹੈ, ਪਲੇਟਲੇਟਸ ਘੱਟ ਗਈਆਂ, ਫਿਰ ਅਸੀਂ ਉਹਨੂੰ ਸਾਡੇ ਵਾਰਡ ਹੈਗੇ ਆ Punjab Institute of Medical Sciences 'ਚ, ਅਸੀਂ ਦੋ ਤਿੰਨ ਸਾਲ ਬਾਅਦ ਐਪੀਡੈਮਿਕ ਆਉਂਦੀ, ਵੀ ਟੇਕ ਗੁੱਡ ਕੇਅਰ।
ਹੂੰ
ਸਾਡੇ ਕੋਲੋਂ ਸਾਰੀ ਉਹ ਸੁਵਿਧਾ ਅਵੇਲੇਬਲ ਹੈ ਜਿਹੜੀ ਅਸੀਂ ਪੇਸ਼ੈਂਟ ਨੂੰ ਐਡਵਾਂਸ ਕੇਅਰ ਪ੍ਰੋਵਾਈਡ ਕਰ ਸਕਦੇ ਹਾਂ, ਚਾਹੇ ਉਹ ਡੇਂਜੀ ਡੇਂਗੀ ਹੀਮੋਰੇਜਿਕ ਫੀਵਰ ਹੋਵੇ, ਚਾਹੇ ਡੇਂਗੀ ਸ਼ੌਕ ਸਿੰਡਰੋਮ ਹੋਵੇ, ਜਿਹੜੀ ਕਿ ਟਾਈਪਸ ਹੈਗੀਆਂ ਜਿਹਦੇ 'ਚ ਸੀਰੀਅਸ ਹੋ ਜਾਂਦਾ ਪੇਸ਼ੈਂਟ, ਤਾਂ ਅਸੀਂ ਆਪਣਾ ਉਹਨਾਂ ਦੀ ਆਈ ਸੀ you care ਕਰਦੇ ਹਾਂ।
ਜੀ,
ਅਤੇ ਫਿਰ ਇੱਕ ਕਾਮਨ ਸੋਚ ਹੁੰਦੀ ਹੈ ਕਿ ਇਹਨੂੰ ਪਲੇਟਲੇਟ ਲਗਾਉਣੀ ਹੈ, ਠੀਕ ਹੈ ਸਿੰਘ।
ਇਹ ਬੜਾ ਵੱਡਾ ਸਵਾਲ ਹੈ, ਕਿਉਂਕਿ ਜਿਹੜਾ ਵੀ ਪੇਸ਼ੈਂਟ ਆਉਂਦਾ ਹੈ ਉਹ ਪੁੱਛਦਾ ਜੀ ਮੇਰੇ ਪਹਿਲਾਂ ਤਾਂ ਸੈੱਲ ਕਿੰਨੇ ਹੈ, ਪਲੇਟਲੇਟ ਲਗਾਣੇ ਕਿੱਦਾਂ, ਕਿਉਂਕਿ ਆਮ ਤੌਰ ਤੇ ਇਹੀ ਨਹੀਂ ਪਤਾ ਕ੍ਰਾਈਟੇਰੀਆ ਕੀ ਹੈ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ
ਇੱਕ ਬੱਚਾ ਖੁੱਚਾ ਗੂਗਲ ਨੇ ਕੰਮ ਖਰਾਬ ਕਰਤਾ ਬੰਦਾ।
ਹਾਂਜੀ ਹਾਂਜੀ ਫਿਫਟੀ ਥਾਊਸੈਂਡ ਤੋਂ ਘਟਦਾ ਹੈ, ਪਲੱਸ ਉਹਦੇ 'ਚ ਸਾਈਨਸ ਐਂਡ ਸਿੰਪਟਮਸ ਕੋਈ ਇੱਦਾਂ ਦੇ ਹੋਣੇ ਚਾਹੀਦੇ ਜਿਸ ਤੁਹਾਨੂੰ ਲੱਗੇ ਕਿ ਹਾਂ ਉਹਨੂੰ ਪਲੇਟਲੇਟਸ ਦੀ ਹੁਣ ਜ਼ਰੂਰਤ ਹੈ।
ਹਾਂਜੀ, ਮਤਲਬ ਲੱਛਣ ਜ਼ਿਆਦਾ ਜ਼ਰੂਰੀ ਹੈ, ਮਤਲਬ ਡਾਕਟਰ ਡਿਸਾਈਡ ਕਰੇਗਾ ਕਿਉਂਕਿ ਹਾਂਜੀ ਹਾਂਜੀ
ਹਾਂਜੀ ਹਾਂਜੀ ਹਾਂਜੀ ਬਹੁਤ ਸਾਰੇ ਟੈਸਟ ਹੈ। ਹਾਂਜੀ, ਜਿੱਦਾਂ ਅਸੀਂ ਇੱਕ ਬੀ ਪੀ ਕਫ ਨਾਲ ਕੈਪੀਲਰੀ ਫਰੈਜਿਲਿਟੀ ਟੈਸਟ ਕਰ ਲੈਂਦੇ ਹਾਂ, ਠੀਕ ਹੈ, ਉਹਦੇ 'ਚ ਬੜੇ ਸਾਰੇ ਟੈਸਟ ਹੈ, ਨੰਬਰ ਦੇਖਦੇ ਹਾਂ ਪਲੇਟਲੇਟਸ ਦਾ, ਫਿਰ ਉਹਦੇ ਸਾਈਨਸ ਐਂਡ ਜੇ ਉਹਨੂੰ ਬਲੀਡਿੰਗ ਹੋ ਰਹੀ ਹੈ ਤਾਂ then we then ਜਿਹੜੇ ਸਾਡੇ ਹੈਗੇ ਡਾਕਟਰ ਸਾਹਿਬ ਉਹ ਰਿਕਮੈਂਡ ਕਰਦੇ ਆ ਫॉर ਸਿੰਗਲ ਡੋਨਰ ਪਲੇਟਲੇਟ।
ਹਾਂਜੀ ਇਹਦਾ ਤਾਂ ਕੱਲਾ ਪਲੇਟਲੇਟ ਸੈੱਲ ਦਾ ਨੰਬਰ ਨਹੀਂ ਮੈਟਰ ਕਰਦਾ, ਨਾਲ ਲੱਛਣ ਮੈਟਰ ਕਰਦੇ ਕਿ ਕੀ ਕੀ।
ਹਾਂਜੀ ਬਿਲਕੁਲ, ਉਹ ਵੀ ਮੈਟਰ ਕਰਦੇ ਆ ਜ਼ਰੂਰ, ਨੰਬਰ ਤਾਂ ਮੈਟਰ ਕਰਦਾ ਹੀ ਹੈ, ਪਰ ਪਲੱਸ ਉਹ ਵੀ ਮੈਟਰ ਕਰਦਾ ਉਹਨਾਂ ਦਾ।
ਹਾਂਜੀ ਹਾਂਜੀ, ਨੰਬਰ ਕੋਈ ਅਲਾਰਮਿੰਗ ਨੰਬਰ ਵੀ ਹੁੰਦਾ ਕਿ ਇੰਨੇ ਤੇ ਘੱਟ ਜਾਵੇ,
ਹਾਂਜੀ, ਜੇ ਫਿਫਟੀ ਤੋਂ ਘੱਟ ਰਿਹਾ ਪਲੱਸ ਉਹਦੇ ਲੱਛਣ ਆ ਰਹੇ ਇੱਦਾਂ ਦੇ, ਅਤੇ ਉਹ ਕੋਈ ਫਿਰ ਉਸ ਤੋਂ ਬਾਅਦ ਜ਼ਰੂਰਤ ਹੋ ਜਾਂਦੀ ਹੈ ਵੀ ਚਲੋ ਹੁਣ ਇਹਨੂੰ ਪਲੇਟਲੇਟ ਦੇਣੀਆਂ ਪੈਣਗੀਆਂ।
ਲੱਛਣ ਆ ਰਹੇ ਨਾਲ। ਹਾਂਜੀ ਹਾਂਜੀ। ਡਾਕਟਰ ਸਾਹਿਬ, ਜਿਹੜੇ ਪਲੇਟਲੇਟ ਦੇਣੇ ਹੁੰਦੇ ਜਿੱਦਾਂ ਸਿੰਗਲ ਡੋਨਰ ਪਲੇਟਲੇਟ, ਇਹ ਕੀ ਹੁੰਦਾ? ਮਤਲਬ ਬਲੱਡ ਦੇਣਾ ਕਿ ਪਲੇਟਲੇਟ ਦੇਣੇ ਸੈੱਲ?
ਸਰ, ਉਹਦੇ 'ਚ ਨਾ ਸਾਡੇ Punjab Institute of Medical Sciences equipment ਹੈਗਾ ਜਿਹਦੇ 'ਚ ਡੋਨਰ ਆਉਂਦਾ, ਔਰ ਡੋਨਰ ਬੜੇ ਆਰਾਮ ਨਾਲ ਕੁਰਸੀ 'ਤੇ ਬੈਠ ਜਾਂਦਾ, ਤਾਂ ਉਹਦੀ ਅਸੀਂ ਪਲੇਟਲੇਟ ਹਾਰਵੈਸਟ ਕਰਦੇ ਹਾਂ।
ਜੀ
ਸਿੰਗਲ ਡੋਨਰ ਮਤਲਬ ਇੱਕੋ ਮਰੀਜ਼, ਇੱਕੋ ਡੋਨਰ ਕੋਲੋਂ ਅਸੀਂ ਪਲੇਟਲੇਟ ਉਹਦੀ ਹਾਰਵੈਸਟ ਕਰਦੇ ਹਾਂ।
ਜੀ। ਤੇ ਉਹ ਫਰੈਸ਼ ਲੈਣਾ ਹੁੰਦਾ?
ਹਾਂਜੀ ਹਾਂਜੀ ਬਿਲਕੁਲ, ਕਿਉਂਕਿ ਉਹਨਾਂ ਦੀ ਲਾਈਫ ਹੈ ਪਲੇਟਲੇਟਸ ਦੀ ਸੱਤ ਤੋਂ ਦਸ ਦਿਨ ਹੈਗੀ ਸਿਰਫ, ਤਾਂ ਉਹ ਫਰੈਸ਼ ਹੀ ਹੁੰਦੀਆਂ, ਤਾਂ ਉਹਨੂੰ ਅਸੀਂ ਫਿਰ ਹਾਂਜੀ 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 ਤਾਂ ਉਹ ਫਿਰ ਉਹਦੀ ਟਰਾਂਸਫਿਊਜ਼ ਕੀਤੀਆਂ ਜਾਂਦੀਆਂ ਮਰੀਜ਼ ਨੂੰ, ਜਿਹਦੇ ਨਾਲ ਫਿਰ ਉਹ ਪਲੇਟਲੇਟਸ ਵਾਪਸ ਆ ਜਾਂਦੀਆਂ, ਤਾਂ ਸਾਡਾ ਮਰੀਜ਼ਾਂ ਨੂੰ ਬਚਾਉਣ 'ਚ ਸਾਰਥਕ ਹੁੰਦੀਆਂ।
ਹਾਂਜੀ, ਉਹਦੇ ਵਿੱਚ ਬਲੱਡ ਗਰੁੱਪ ਪੂਰਾ ਮੈਟਰ ਕਰਦਾ ਕਿੰਨਾ ਹੈ। ਹਾਂਜੀ ਹਾਂਜੀ।
ਪਰ ਹਰੇਕ ninety five percent, ninety six percent patient ਤਾਂ ਜਿਹੜੇ ਉੱਦਾਂ ਹੀ ਠੀਕ ਹੋ ਜਾਣੇ ਆ।
ਇਹ ਕੰਪਲਿਕੇਸ਼ਨ ਕੀ ਹੋ ਸਕਦੀ ਡਾਕਟਰ ਡੇਂਗੂ ਬੁਖਾਰ?
ਡੇਂਗੂ ਹੀਮੋਰੇਜਿਕ ਫੀਵਰ ਹੈ, ਜਿਹਦੇ 'ਚ ਬਲੀਡਿੰਗ ਹੋਣੀ ਸ਼ੁਰੂ ਹੋ ਗਈ, ਨੱਕ 'ਚੋਂ ਬਲੀਡਿੰਗ ਸ਼ੁਰੂ ਹੋ ਗਈ, ਕੰਨਾਂ 'ਚੋਂ ਬਲੀਡਿੰਗ ਹੋ ਗਈ, ਮੂੰਹ 'ਚੋਂ ਬਲੀਡਿੰਗ ਸ਼ੁਰੂ ਹੋ ਗਈ, ਠੀਕ ਹੈ।
ਹਾਂਜੀ।
ਫਿਰ ਉਸ ਤੋਂ ਬਾਅਦ ਜਿਹੜਾ ਸਾਡਾ ਫਲੂਇਡ ਹੈ, ਫਲੂਇਡ ਮੂਵ ਕਰਨ ਲੱਗ ਪੈਂਦਾ ਇਨਟੂ ਐਜ਼ ਐਸਾਈਟਿਸ, ਪੇਟ 'ਚ ਪਾਣੀ, ਪੇਟ 'ਚ ਬਿਲਕੁਲ ਬਿਲਕੁਲ।
ਅੱਛਾ, ਪੇਟ 'ਚ ਪਾਣੀ ਭਰ ਸਕਦਾ, ਕਿਡਨੀ ਫੇਲ ਹੋ ਸਕਦੀ ਹੈ। ਹਾਂਜੀ ਹਾਂਜੀ।
ਤਾਂ ਫਿਰ ਉਸ ਤੋਂ ਹਾਂ ਫੇਫੜੇ 'ਚ ਪਾਣੀ ਭਰ ਸਕਦਾ, ਮਲਟੀ ਔਰਗਨ ਫੇਲੀਅਰ ਨੂੰ ਚਲਾ ਜਾਂਦਾ।
ਫੇਫੜੇ ਪਾਣੀ ਭਰ ਸਕਦਾ। ਹਾਂਜੀ, ਅਰਲੀ ਇਲਾਜ ਸੰਭਵ ਹੈ, ਅਰਲੀ ਇਲਾਜ ਜ਼ਰੂਰੀ ਹੈ।
ਅਤੇ ਪਰ ਇੱਕ ਹੈ ਤੁਹਾਨੂੰ, ਹਾਂਜੀ ਬਿਲਕੁਲ, ਔਰ ਉਹਦੇ 'ਚ ਇਹ ਹੈਗਾ ਕਿ ਜਲਦੀ ਤੋਂ ਜਲਦੀ ਤੁਸੀਂ ਜਦੋਂ ਡਾਕਟਰ ਦੀ ਸਲਾਹ ਲਓ ਔਰ ਆਪਣੇ ਆਪ ਇਲਾਜ ਕਰਨ ਦੀ ਕੋਸ਼ਿਸ਼ ਨਾ ਕਰੋ।
ਡਾਕਟਰ ਸਾਹਿਬ, ਸਮਾਂ ਥੋੜ੍ਹਾ, ਵੈਸੇ ਗੱਲ ਹਾਲੇ ਬਹੁਤ ਲੰਬੀ ਹੋਰ ਹੋ ਸਕਦੀ ਹੈ, ਤੇ ਜਾਂਦੇ ਜਾਂਦੇ ਤੁਸੀਂ ਕੀ ਸੰਦੇਸ਼ ਕੀ ਦੇਣਾ ਚਾਹੋਗੇ?
ਜੀ
ਇੱਕ ਮੈਂ ਹੋਰ ਚਾਹੂੰਗਾ ਕਿ ਤੁਸੀਂ ਦਰਸ਼ਕਾਂ ਨੂੰ ਦੱਸੋ ਕਿ ਜਿੱਦਾਂ ਕਈ ਲੋਕ ਡਿਪੈਂਡੈਂਟ ਹੋਏ, ਪਪੀਤੇ ਦੇ ਪੱਤੇ ਖਾ ਲਓ ਤੇ ਇਹ ਖਾ ਲਓ, ਸੈੱਲ ਵੱਧ ਜਾਣਗੇ, ਗੋਟ ਦਾ ਦੁੱਧ ਪੀ ਲਓ, ਇਹ ਇਸ ਚੀਜ਼ ਬਾਰੇ ਕੀ ਦੱਸਣਾ ਚਾਹੋਗੇ?
ਸਰ, ਮੈਂ ਤਾਂ ਇਹਨਾਂ ਚੀਜ਼ਾਂ ਬਾਰੇ ਐਕਸਪਰਟ ਨਹੀਂ ਹੈਗਾ, ਬਟ ਮੈਂ ਸਿਰਫ ਇਹੀ ਕਹਿਣਾ ਚਾਹੂੰਗਾ ਕਿ ਸਾਡਾ ਜੋ ਮੈਡੀਕਲ ਸਾਇੰਸ ਕਹਿੰਦੀ ਹੈ ਉਹਦੇ 'ਚ ਤੁਸੀਂ ਉਹਨੂੰ ਫੋਲੋ ਕਰੋ।
ਹਾਂਜੀ
ਪਰ ਜਦੋਂ ਕਿਸੇ ਚੀਜ਼ ਦਾ ਕੋਈ ਪੱਕਾ ਇਲਾਜ ਨਹੀਂ ਹੁੰਦਾ ਤਾਂ ਇਸ ਤਰ੍ਹਾਂ ਦੀ ਥੈਰੇਪੀਜ਼ ਬਹੁਤ ਸਾਰੀਆਂ ਆ ਜਾਂਦੀਆਂ, ਅਤੇ ਸਾਨੂੰ ਰਿਸਰਚ ਕਰਨੀ ਪਏਗੀ ਉਹਨਾਂ ਚੀਜ਼ਾਂ 'ਤੇ, ਉਹਨਾਂ ਦਵਾਈਆਂ ਦੇ ਉੱਤੇ, ਚਾਹੇ ਆਯੁਰਵੇਦ ਦੀ ਵੀ ਹੈ, ਕਿ ਉਹ ਕਲੀਨਿਕਲੀ ਸਾਨੂੰ ਪੀਅਰ ਰਿਵਿਊਡ ਸਟੱਡੀਜ਼ ਕਰਨੀਆਂ ਪੈਣਗੀਆਂ ਦੇਖਣ ਲਈ ਕਿ ਉਹਨਾਂ ਦੀ ਇਫੈਕਟਿਵਨੈਸ ਕੀ ਹੈਗੀ ਆ।
ਹਾਂਜੀ।
ਅਤੇ ਮੈਂ ਤਾਂ ਸੰਦੇਸ਼ ਇਹ ਦੇਣਾ ਚਾਹੂੰਗਾ ਕਿ ਪ੍ਰੀਵੈਂਸ਼ਨ ਜਿਹੜੀ ਹੈ ਉਹ ਬੈਟਰ ਹੈਗੀ ਹੈ ਕਿਉਰ ਦੇ ਨਾਲੋਂ। ਤਾਂ ਸਾਡਾ ਹਾਂ ਹਾਂ ਬਿਲਕੁਲ ਬਿਲਕੁਲ, ਔਰ ਜਿਹਦੇ 'ਚ ਇੰਨਾ ਸਾਰਾ ਅੱਛਾ ਪਰਹੇਜ਼ ਹੈ ਵੀ ਤੁਸੀਂ ਹਾਂਜੀ ਬਿਲਕੁਲ ਬਿਲਕੁਲ
ਇਲਾਜ ਨਾਲੋਂ ਪਰਹੇਜ਼ ਚੰਗਾ ਜੀ। ਅੱਛਾ, ਹਾਂ, ਇਹ ਤੋਂ ਬਚਾਓ ਹੀ ਐਕਚੁਅਲੀ ਬਚਾਓ ਹੀ ਅੱਛੀ ਬਚਾਓ ਹੈ। ਸੋ ਪਿਆਰੇ ਦਰਸ਼ਕੋ, ਹਮੇਸ਼ਾ ਡਾਕਟਰ ਦੀ ਸਲਾਹ ਲੈ ਕੇ ਹੀ ਇਲਾਜ ਕਰਾਓ, ਖਾਸ ਕਰਕੇ ਅੱਜ ਕੱਲ੍ਹ ਦੇ ਦਿਨਾਂ ਦਾ ਡੇਂਗੀ ਬੁਖਾਰ ਦੇ ਵਿੱਚ।
ਜੀ।
ਡਾਕਟਰ ਸਾਹਿਬ, ਤੁਸੀਂ ਸਮਾਂ ਕੱਢ ਕੇ ਸਾਡੇ ਸਟੂਡੀਓ ਆਏ, ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ।
ਧੰਨਵਾਦ,
ਮੈਂ ਦਰਸ਼ਕਾਂ ਦਾ ਵੀ ਧੰਨਵਾਦ ਕਰਦਾ ਜਿਹੜਾ ਸਾਡੇ ਨਾਲ ਜੁੜੇ ਰਹੇ। Thank you.
ਧੰਨਵਾਦ ਜੀ।